ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਜੇ ਤੁਸੀਂ ਵੀਡੀਓ ਨੂੰ ਖੋਲ ਲਿਆ ਤਾਂ ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ। ਵੀਡੀਓ ਬਹੁਤ ਹੀ ਇੰਟਰਟੇਨਮੈਂਟ ਵਾਲੀ ਆ, ਬਹੁਤ ਹਾਸੇ ਮਜ਼ਾਕ ਨੇ ਇਹਦੇ ਵਿੱਚ ਤੇ ਸਾਡੇ ਸਾਰੇ ਆਰਟਿਸਟ ਬਹੁਤ ਅੱਛੇ ਨੇ, ਤੁਹਾਨੂੰ ਪਤਾ ਹੀ ਆ। ਬਾਕੀ ਜਿਹਦੀ ਐਕਟਿੰਗ ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਤੁਸੀਂ ਇਹ ਵੀ ਦੱਸ ਦਿਓ ਵੀ ਮੁੰਡਾ ਤੁਹਾਨੂੰ ਪਸੰਦ ਆ, ਫਿਰ ਮੈਂ ਵਿਆਹ ਕਰਾਉਂਗੀ <laughs> ਚਾਚੇ ਭਤੀਜੇ ਵਾਲੇ ਚ। ਨਹੀਂ, ਆਪਾਂ ਦੇਖ ਲਾਂਗੇ, ਹੋਰ ਟਰਾਈ ਕਰ ਲਾਂਗੇ। ਤੇ
ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਜਰੂਰ ਲਾਈਕ, ਕਮੈਂਟ ਤਾਂ ਜਰੂਰ ਕਰਿਓ।
ਤੇ ਕਮੈਂਟ, ਹਾਂ, ਚਾਚੇ ਦਾ ਸੁਣ ਗਿਆ ਨਾ, PB31NP ਵਾਲੇ।
PB31NP ਵਾਲੇ।
ਤੇ ਜੇ
ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣੀ ਹੈ ਵੀਡੀਓ।
ਜ਼ਰੂਰ ਦੇਖਣੀ ਆ। ਤੇ ਲਾਈਕ, ਇੱਕ ਨਾ YouTube ਵੱਲੋਂ ਨਵਾਂ ਅਪਡੇਟ ਆਇਆ ਹੈਗਾ ਵੀ ਇਹ ਜਦੋਂ ਆਪਾਂ ਕਿਸੇ ਨੂੰ ਸ਼ੇਅਰ ਕਰਦੇ ਆ ਹਨਾ, ਪਤਾ ਨਹੀਂ ਕੀ ਹੁੰਦਾ ਉਹ, ਵੀ ਤੁਸੀਂ ਅੱਗੇ ਵੀ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤੇ ਸਾਡੇ ਆਰਟਿਸਟਾਂ ਨੂੰ ਹੌਸਲਾ ਦਿਆ ਕਰੋ ਕਮੈਂਟ ਕਰਕੇ ਵੀ ਇਹਨਾਂ ਦੀ ਐਕਟਿੰਗ ਤੁਹਾਨੂੰ ਕਿਵੇਂ ਲੱਗੀ, ਮੇਰੀ ਕਿਵੇਂ ਲੱਗੀ, ਇਹਨਾਂ ਨੂੰ ਕਿਵੇਂ ਲੱਗੀ। ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਤੁਹਾਡੇ ਤੋਂ ਹਨਾ। ਤੇ thank you so much. ਨਾ ਨਵਾਂ ਸਿਆਪਾ ਕਰਕੇ ਧਰਤਨ ਵਾਲੀ ਕਹੀ ਗਈ ਹੈ ਵੀ ਆਟੋ ਤੇ ਲੈ ਚੱਲ, ਸੁਣਦੀ ਨੀ ਭੈਣੇ, ਕਿਹੜਾ ਸੁਣਦੀ ਹੈ, ਮੱਟ ਜਾ ਭੈਣੇ।
ਹਾਂ, ਕੀ ਹੋ ਗਿਆ ਹੁਣ ਤੈਨੂੰ?
ਤੇਰਾ ਕਾਲਜਾ ਹੋ ਗਿਆ।
ਕੀ ਹੋ ਗਿਆ?
ਮੈਂ ਬਾਥਰੂਮ ਜਾ ਕੇ ਆਉਣਾ, ਲੈ ਕੇ ਚੱਲੀ ਭੈਣ ਬਣ ਕੇ।
ਬੈਠੀ ਤੜਫੀ ਜਾਨੀ ਆ। ਹੁਣ ਤੈਨੂੰ ਦੱਸ ਕੀ ਹੋ ਗਿਆ?
ਤੈਨੂੰ ਐ ਨਹੀਂ ਪਤਾ ਵੀ ਮੇਰਾ ਪੈਰ ਟੁੱਟਾ, ਤੇ ਕਰਾ ਲਈ। ਮੈਂ ਤੈਨੂੰ ਕਿਹਾ ਸੀ ਵੀ ਕਿਸੇ ਤੇ ਲੈ ਚੱਲ, ਨਾ ਕੋਈ ਸਕੂਟਰੀ ਨਾ ਮੋਟਰਸਾਈਕਲ, ਉੱਤੋਂ ਮੈਨੂੰ ਜੁੱਤੀ ਲਿਆ ਕੇ।
ਚੱਲ ਆ ਜਾ, ਤੈਨੂੰ ਬਾਥਰੂਮ ਪਹਿਲਾਂ ਤਾਂ ਰੋ ਕੇ ਦਿਖਾਉਣ ਲੱਗ ਜੂਗੀ ਮੈਨੂੰ।
ਮੇਰਾ ਪੈਰ ਬਾਹਲਾ ਦੁਖਦਾ। ਤੂੰ ਐ ਕਰ, ਮਾੜਾ ਡਾਕਟਰ ਨੂੰ ਵੀ ਕਹਿ ਦੇ, ਜੀਜੇ ਨੂੰ ਦਿਖਾ ਲਿਆਊਗਾ ਕੀ ਹੋ ਗਿਆ ਇਹਨੂੰ।
ਉਹ ਤਾਂ ਤੇਰਾ ਜੀਜਾ ਕੰਮ ਤੇ ਵਗ ਗਿਆ ਹੋਣਾ, ਉਹ ਹੁਣ ਘਰੇ ਨਹੀਂ ਹੈਗਾ।
ਦੇਖ ਲੈ ਕਿਹੋ ਜਿਹਾ ਬੁੱਝ ਜਾ ਵੀ ਐ ਨੀ ਦੇਖਦਾ ਮੇਰੀ ਸਾਲੀ ਦਾ ਤਾਂ ਪੈਰ ਟੁੱਟ ਗਿਆ ਪਿਆ ਹੈਗਾ, ਪਤਾ ਨਹੀਂ ਟੁੱਟਿਆ ਕਿ ਕੀ ਨਾ। ਮੇਰੇ ਤਾਂ ਪਾਪੇ ਨੂੰ ਫੋਨ ਕਰਦੇ, ਮੇਰੀ ਬੀਬੀ ਨੂੰ ਫੋਨ ਕਰਦੇ, ਮੈਨੂੰ ਲੈ ਜਾਊਗਾ, ਮੈਂ ਤਾਂ ਰਹਿੰਦੀ ਨਹੀਂ ਇੱਥੇ।
ਚੱਲ ਮੇਰੀ ਗੱਲ ਸੁਣ, ਹੁਣ ਰੋ ਨਾ ਤੂੰ, ਐ ਦੱਸ ਚਾਹ ਪੀਏਂਗੀ ਕਿ ਪਾਣੀ?
ਚਾਹ ਨਹੀਂ, ਮੈਨੂੰ ਬਾਥਰੂਮ ਕਰਾ ਲਿਆ, ਖੜੀ ਹੋ ਜਾ।
ਚੱਲ ਆ ਜਾ, ਬਾਥਰੂਮ ਕਰਾ ਕੇ ਲਿਆਵਾਂ।
ਹੱਥਾਂ ਬੇੜਾ ਲੈ ਜੇ ਮੈਂ ਐ ਫੜਦੇ ਹੁੰਦੇ ਕੋਈ?
ਹੋਰ ਦੱਸ ਤੈਨੂੰ ਕਿਵੇਂ ਫੜਾਂ?
ਖੜ ਜਾ, ਐ ਫੜਦੇ ਹੁੰਦੇ, ਐ ਫੜਦੇ ਹੁੰਦੇ, ਖੜ ਜਾ।
ਹੁਣ ਆਈ ਤਾਂ ਤੈਨੂੰ ਫੜਿਆ ਸੀਗਾ, ਟੰਗਣ ਦੇਖ ਕਿੰਨੇ ਕਰਦੀ ਹੈਗੀ।
ਆਹ, ਤੇਰੇ ਟੁੱਟ ਜੇ ਲੱਤ, ਤੈਨੂੰ ਫੇਰ ਪਤਾ ਲੱਗੇ ਤੰਦੂਰਾ ਜਿਹਾ, ਜਿਹੜਾ ਤੂੰ ਮੇਰਾ ਮਜ਼ਾਕ ਉਡਾਉਣੀ ਹੈਗੀ।
ਚੱਲ ਚੱਲ
ਮੈਂ ਤਾਂ ਤੈਨੂੰ ਭੈਣ ਕਰਕੇ ਬਖਸ਼ ਰੱਖਿਆ। ਆਈ ਨਹੀਂ, ਚੱਲ ਚੱਲ, ਐਂ ਤਾਂ ਭਾਰ ਜਾ ਆਉਂਦਾਗਾ ਮਾੜਾ ਮੋਟਾ।
ਚੱਲ ਚੱਲ ਚੱਲ, ਲੱਛਣ ਜੇ ਨਾ ਕਰ।
ਦੇਖ ਲਾ, ਐਂ ਛੱਡ ਕੇ ਬਾਗੀ ਹੈ। ਉਹੀ ਗੱਲ, ਰੱਬ ਦੇ ਚਬੂਤਰੇ 'ਚ ਤਾਂ ਤੁਸੀਂ ਆਹ ਪਾ ਰੱਖੇ ਨੇ ਨਹਾਉਣ ਵਾਲੇ ਬਾਥਰੂਮ। ਹੁਣ ਮੈਂ ਕਿਵੇਂ ਉਤਰਾਂ? ਆਹ ਰੱਖਾਂ ਪੈਰ ਕੇ ਆਹ ਰੱਖਾਂ, ਭਾਰ ਹੀ ਸਿੱਧੀ ਆਊਗਾ। ਮੈਂ ਕਰਦੀ ਹਾਂ, ਬਹਿ ਕੇ ਚਿੱਤਰ ਜਾਂਦੀ ਹਾਂ, ਹੋਰ ਕੀ ਹੈ। ਇਹਨੂੰ ਤਾਂ ਨਹੀਂ ਅਕਲ ਹੈਗੀ। ਦੱਸੂ ਮੈਂ ਵੀ ਮੇਰੇ ਪਾਪੇ ਨੂੰ ਵੀ ਇਹਨੂੰ ਨਾ ਉਹੀ ਵਿਆਹ ਤਾਂ ਤੁਸੀਂ, ਅਕਲ ਉਕਲ ਇਹਨੂੰ ਹੈ ਨਹੀਂ। ਆ ਸੁਣ ਲੈ ਵੱਡੀਏ,
ਨੀ ਹਾਂ, ਹੁਣ ਤੈਨੂੰ ਕੀ ਹੋ ਗਿਆ? ਕੰਮ ਵੀ ਨਾ ਮੈਨੂੰ ਕੋਈ ਕਰਨ ਦੇ।
ਬੜੇ ਕਮਾਂਡਰ,
ਸਾਰਾ ਰਸੋਈ ਦਾ ਕੰਮ ਪਿਆਗਾ, ਰੋਟੀ ਲਾਉਣ ਵਾਲੀ ਪਈ ਆ ਹਜੇ।
ਮੇਰੀ ਗੱਲ ਸੁਣ।
ਹਾਂ।
ਨਾ ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਮੈਨੂੰ ਐਂ ਛੱਡ ਕੇ ਵਾਗੀ, ਤੈਨੂੰ ਨਹੀਂ ਪਤਾ ਸੀ ਜਵਾਕੜੀ ਦਾ ਪੈਰ
ਮੈਂ ਕਿਹਾ ਚੱਲ ਇਹਨੇ ਬਾਥਰੂਮ ਕਰ ਲੂਗੀ ਤੇ ਮੈਨੂੰ ਬਾਜ ਮਾਰ ਦੂ, ਮੇਰਾ ਵੀ ਰਸੋਈ 'ਚ ਸਾਰਾ ਕੰਮ ਪਿਆਗਾ।
ਤੇ ਕੋਈ ਨਹੀਂ, ਤੇਰਾ ਕੰਮ ਪਿਆਗਾ ਤਾਂ ਤੂੰ ਕਰ ਲਈ ਹੈ। ਇੱਕ ਤਾਂ ਐਡੀ ਉੱਚੀ ਤੁਸੀਂ ਆਪਦਾ ਉਹ ਕਰ ਰੱਖਿਆਗਾ।
ਨਾ ਹੁਣ ਤੂੰ ਮੈਨੂੰ ਐਂ ਦੱਸ, ਰੋਟੀ ਰੋਟੀ ਖਾਂਦੀ ਨੀ? ਮੈਂ ਲਾਹਾਂ ਨਾ ਰੋਟੀ?
ਰੋਟੀ ਤਾਂ ਖਾਊਂਗੀ, ਜੇ ਤੂੰ ਉੱਥੋਂ ਮੈਨੂੰ ਨਾ ਖਿੱਚ ਕੇ ਲਿਆਉਂਦੀ ਨਾ ਉਹਦੇ ਕੋਲੋਂ ਐਵੇਂ, ਤੇ ਮੇਰਾ ਪੈਰ ਨੂੰ ਮੋਚ ਨਾ ਆਉਂਦੀ।
ਨੀ ਤੂੰ ਉਹਦੀਆਂ ਗੱਲਾਂ 'ਚ ਨਾ ਆ, ਉਹ ਤਾਂ ਸਿਰੇ ਦਾ ਬਦਮਾਸ਼ ਆ, ਤੂੰ ਉਹਦੇ ਨਾਲ।
ਤੇ ਬਦਮਾਸ਼ ਮੈਂ ਕਿਹੜਾ ਘੱਟ ਆ? ਤੈਨੂੰ ਲੱਗਦਾ ਸੀ ਮੈਂ ਉਹਨੂੰ ਬਖਸ਼ਦੀ? ਤੂੰ ਤਾਂ ਐ ਖਿੱਚਣ ਲੱਗ ਗਈ ਵੀ ਜਿਵੇਂ ਉਹ ਮੈਨੂੰ ਮੂੰਹ 'ਚ ਪਾ ਦਾਂ।
ਤੈਨੂੰ ਸਾਡੇ ਪਿੰਡ ਦੇ ਮਾਹੌਲ ਦਾ ਪਤਾ ਨਹੀਂ ਹੈਗਾ।
ਬਈ ਨਹੀਂ ਬਿਆ ਤੁਹਾਡੇ ਪਿੰਡ ਨੂੰ ਮੈਂ ਵੇਚ ਕੇ ਖਾ ਜਾ।
ਤੂੰ ਤਾਂ ਸ਼ਹਿਰ 'ਚ ਸਮਝੀ ਹੋਈ ਆ ਵੀ ਹਾਂ ਇੱਥੇ ਮੈਨੂੰ ਕੋਈ ਨਹੀਂ, ਕਦੇ ਆਏ ਬਾਗੀ ਕਦੇ ਆਏ ਬਾਗੀ। ਇੱਥੇ ਪਿੰਡ ਦੇ ਬਹੁਤ ਭੈੜੇ ਮੁੰਡੇ ਨੇਗੇ।
ਕਿਹੜੇ ਭੈੜੇ ਨੇ? ਨਹੀਂ ਉਹ ਤਾਂ ਉਹੀ ਗੱਲ, ਉਹ ਕੀ ਕਹਿੰਦੇ ਹੁੰਦੇ ਨੇ, ਉਹਦਾ ਮੂੰਹ ਤਾਂ ਐ ਉਤਰਿਆ ਪਿਆ ਸੀ ਜਿਵੇਂ ਮੂੰਹ ਤੇ ਝੱਗ ਵਾਂਗੂ ਹੈਗਾ ਸੀਗਾ। ਉਹ ਤਾਂ ਮੇਰੇ ਤੋਂ ਇੰਨਾ ਡਰਦਾ ਸੀਗਾ।
ਹਾਸੀ ਦੇਖ ਆਉਂਦੀ ਆ ਤੈਨੂੰ ਉਹਦੇ ਤੇ। ਬਾਲਾ ਖਰਾਬ ਆ ਉਹ ਮੁੰਡਾ, ਤਾਂ ਜੇਲ੍ਹ ਕੱਟ ਕੇ ਆਇਆ ਹੈਗਾ।
ਤੂੰ ਤਾਂ ਉਹੀ ਵਿੱਚ ਮੂਤ ਲੈਨੀ ਆ, ਦੱਸ ਤੂੰ ਕਿਉਂ ਡਰਦੀ ਹੁੰਨੀ ਹੈ ਕਿ ਜਦੋਂ ਮੈਂ ਹੈਗੀ ਹੈਗੀ?
ਨੀ ਡਰ ਲੱਗੇ ਨਾ, ਬਦਮਾਸ਼ ਆ ਉਹ। ਤੇਰਾ ਕੀ ਆ, ਤੂੰ ਤਾਂ 4 ਦਿਨ ਲਾ ਕੇ ਵਗ ਜਾਏਂਗੀ, ਇੱਥੇ ਰਹਿਣਾ ਤਾਂ ਅਸੀਂ ਆ, ਤੇਰੇ ਜੀਜੇ ਦੀ ਦੁਸ਼ਮਣੀ ਪੈ ਜੂਗੀ।
ਲੈ, ਆਈ ਜੀਜੇ ਦੀ ਨੀ ਤੂੰ ਖੜੀ ਹੋ ਜਾ ਤੇ ਲੈ ਚੱਲ ਮੈਨੂੰ ਉੱਥੇ। ਨਾਲੇ ਮੇਰੀ ਗੱਲ ਸੁਣ ਅੜੀਏ, ਮੈਨੂੰ ਤਾਂ ਨਾ ਉਹ ਗੱਲ ਜੀ ਦੱਸਦੀ ਨਾ ਤੈਨੂੰ ਸੰਗ ਜੀ ਲੱਗਦੀ ਆ।
ਚੱਲ ਹੁਣ ਮੈਂ ਵੀ ਰਸੋਈ 'ਚ ਕੰਮ ਕਰਨਾ। ਕੀ ਹੋ ਗਿਆ?
ਉਹ ਜਿਹੜਾ ਚਾਚੇ ਵਾਲਾ ਭਤੀਜਾ ਸੀਗਾ, ਉਹ ਤਾਂ ਬਾਹਲਾ ਨਾਈਸ ਹੁੰਦਾ ਗਾ।
ਆ ਗਈਆਂ ਤੈਨੂੰ ਤਾਂ ਉਹਦੀਆਂ ਫੀਲਿੰਗਾਂ। ਚੱਲ ਖੜੀ ਹੋ, ਲੈ ਕੇ ਚੱਲਾਂ ਤੈਨੂੰ, ਮੈਂ ਰਸੋਈ 'ਚ ਕੰਮ ਕਰਨਾ।
ਫਿਰ ਹੁਣ ਕਦੋਂ ਚੱਲਾਂਗੇ ਆਪਾਂ ਬਾਬੇ ਦੇ?
ਚੱਲਾਂਗੇ ਬਾਬੇ ਦੇ ਜਦੋਂ ਬਾਬੇ ਨੇ ਬੁਲਾ ਲਿਆ।
ਆਈ ਨੀ ਮੈਨੂੰ ਹੁਣ ਐਂ ਦੱਸ ਦੇ, ਤੁਰ ਤਾਂ ਮੈਂ ਪਾਉਂਗੀ ਕੋਈ ਨੀ, ਐਡੀ ਕਿ ਮੇਰੇ ਡਾਂਗ ਚੱਲੀ ਆ।
ਮੈਂ ਵੀ ਰਸੋਈ 'ਚ ਕੰਮ ਕਰਨਾ।
ਮੈਨੂੰ ਐਂ ਦੱਸ ਵੀ ਕਦੋਂ ਚੱਲਾਂਗੇ ਆਪਾਂ ਬਾਬੇ ਦੇ?
ਚੱਲ ਫਿਰ ਆ, ਚੱਲਾਂਗੇ ਆਪਾਂ ਬਾਬੇ ਦੇ। ਉਹ ਤਾਂ 12 ਐਤਵਾਰ ਨੂੰ ਜਾਣਾ ਪੈਂਦਾਗਾ, ਉਹਦੇ ਚੱਲ।
ਉਦੋਂ ਪਹਿਲਾਂ ਚੱਲਾਂਗੇ ਆ, ਬਾਹਰ ਬੂਰ ਐਤਵਾਰ ਨੂੰ ਨਹੀਂ ਹੈਗਾ ਜਾਂਦੀ ਜੁੰਦੀ ਮੈਂ।
ਫਿਰ ਉਹਦੇ ਨੀ ਤੇਰੀ ਮੰਨਤਾ ਪੂਰੀ ਹੁੰਦੀ, 12 ਤੇ ਐਤਵਾਰ ਨੂੰ ਪੂਰੀ ਹੁੰਦੀ ਆ।
ਨਹੀਂ, ਮੈਂ ਤਾਂ ਆਪੇ ਮਨਾ ਲੂੰਗੀ ਬਾਬਾ, ਬਸ ਤੂੰ ਮੇਰੇ ਨਾਲ ਚੱਲੀ। ਕੀ ਪਤਾ ਉੱਥੇ ਚਾਚੇ ਦਾ ਭਤੀਜਾ ਹੋਵੇ।
ਚੱਲ ਕੋਈ ਨਾ ਚੱਲ। ਹਾਂ।
ਹੁਣ ਨਹੀਂ ਜਾਣਦਾ ਤੈਨੂੰ, ਹੁਣ ਨਹੀਂ ਜਾਣਦਾ, ਜਾਣ ਨਹੀਂ ਜਾਣਦਾ ਤੈਨੂੰ, ਮੈਂ ਨਹੀਂ ਜਾਣਦਾ, ਹੁਣ ਨਹੀਂ ਜਾਣਦਾ ਤੈਨੂੰ ਦੀਪੀ, ਮੈਂ ਨਹੀਂ ਜਾਣਦਾ ਤੈਨੂੰ, ਮੈਂ ਜਾਣ ਨਹੀਂ ਜਾਣਦਾ ਤੈਨੂੰ।
ਉਹ ਕੀ ਹੋ ਗਿਆ ਤੈਨੂੰ ਓਏ? ਉਹ ਕੀ ਜਾਣ ਨਹੀਂ ਜਾਣ ਨਹੀਂ ਦਿੰਦਾ? ਉਹ ਛੱਡ, ਮੈਂ ਮੇਰੀ ਪਤੰਦਰ ਨੇ ਮੂਲੀ ਮੂਲੀ ਕੱਢ ਦੇਣੀ ਸੀ ਕੋਣੀ। ਕੀ ਹੋ ਗਿਆ ਓਏ?
ਕੁਛ ਨਹੀਂ।
ਕੁਛ ਤਾਂ ਕੋਈ ਗੱਲ ਗੜਬੜ ਹੈ।
ਨਾ ਨਾ ਨਾ।
ਭਤੀਜੇ ਦੱਸ ਦੇ। ਮੈਨੂੰ ਤਾਂ ਲੱਗਦਾ ਆਉਣਾ ਜਾਣਾ ਚੰਗਾ ਹੀ ਬਣ ਗਿਆ ਓਏ ਬਾਹਰ ਅੰਦਰ।
ਕਿੱਥੇ? ਨੋ, ਮੈਂ ਤੈਨੂੰ ਪਤਾ ਤਾਂ ਹੈਗਾ ਮੈਂ ਕਿੱਥੇ ਜਾਣਾ।
ਕਹਿੰਦਾ ਮੈਂ ਨਹੀਂ ਜਾਣ ਦਿੰਦਾ, ਮੈਂ ਨਹੀਂ ਜਾਣ ਦਿੰਦਾ।
ਮੈਨੂੰ ਕਿਤਾਬਾਂ ਤੋਂ ਵਿਹਲ ਨਹੀਂ ਹੈਂ।
ਤੈਨੂੰ ਪਤਾ ਤਾਂ ਹੈਗਾ ਨਾਲੇ।
ਪੁੱਤਰਾ ਝੂਠ ਨਾ ਮਾਰ।
ਮੈਂ ਗਲਤ ਕੰਮ ਵੱਲ ਚਾਚਾ ਜੀ, ਮੈਂ ਗਲਤ ਕੰਮਾਂ ਵੱਲ ਜਾਂਦਾ ਹੀ ਨਹੀਂ।
ਭਤੀਜਾ ਕਿਹਦਾ ਹੈਗਾ ਤੂੰ? ਸੁਪਨੇ 'ਚ ਕੋਈ ਆਈ ਲੱਗਦੀ ਆ ਓਏ, ਹੈਂ? ਉਹ ਦੱਸ ਦੇ ਮੈਨੂੰ ਵੀ ਕੁਛ।
ਉਹ ਨਹੀਂ ਚਾਚਾ ਯਾਰ, ਤੂੰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ।
ਚਾਚੇ ਕੋਲ ਕਾਹਦੀਆਂ ਲੁਕੋਵਾਂ ਨਾ?
ਤੈਨੂੰ ਕਿੰਨੇ ਵਾਰੀ ਆਖਿਆ ਮੇਰੇ ਨਾਲ ਨਾ ਕਰਿਆ ਕਰ ਗੱਲਾਂ ਇਹੋ ਜਿਹੀਆਂ।
ਪੁੱਤ ਗੜਬੜ ਤਾਂ ਹੈ।
ਤੈਨੂੰ ਪਤਾ ਤਾਂ ਹੈਗਾ ਵੀ ਮੇਰਾ ਪੜ੍ਹਾਈ ਤੋਂ ਵੱਲ ਹੋਰ ਕਿਧਰੇ ਧਿਆਨ ਹੀ ਨਹੀਂ ਜਾਂਦਾ।
ਪੁੱਤ ਅੱਗੇ ਨਹੀਂ ਤੈਨੂੰ ਸੁਪਨੇ ਆਏ ਸੀ ਇਹੋ ਜਿਹੇ ਜਿਹੜੇ ਹੁਣ ਆਉਣ ਲੱਗ ਗਏ।
ਕੀ ਕਰਤਾ ਮੈਂ ਇਹੋ ਜਿਹਾ ਸੁਪਨੇ 'ਚ?
ਉਹ ਬਾਂਹ ਫੜ ਕੇ ਮੇਰੀ ਤਾਂ ਪਤੰਦਰਾ ਤੂੰ ਛੱਡੀ ਨਹੀਂ।
ਬਾਂਹ ਫੜ ਲਈ?
ਮੇਰੀ ਬਾਂਹ ਫੜ ਕੇ ਕਹਿੰਦਾ ਮੈਂ ਤਾਂ ਜਾਣ ਨਹੀਂ ਦਿੰਦਾ, ਜਾਣ ਨਹੀਂ ਦਿੰਦਾ। ਉਹ ਕਿਹੜੀ ਖਿਆਲਾਂ 'ਚ ਡੁੱਬ ਗਿਆ ਤੂੰ, ਹੈਂ? ਮੈਂ ਤਾਂ ਜਾਣ ਨਹੀਂ ਦਿੰਦਾ, ਮੈਂ ਤਾਂ ਜਾਣ ਨਹੀਂ ਦਿੰਦਾ।
ਨਾ,
ਗੜਬੜ ਹੈ, ਗੜਬੜ ਹੈ ਭਤੀਜ।
ਉਹ ਨਹੀਂ ਚਾਚਾ ਨਹੀਂ, ਐਵੇਂ ਤੈਨੂੰ ਨਹੀਂ ਨਹੀਂ, ਨਾ ਨਾ, ਮੈਂ
ਮੈਨੂੰ ਨਹੀਂ, ਮੈਨੂੰ ਲੱਗਦਾ ਪੁੱਤ ਗੜਬੜ ਹੈ। ਕੋਈ ਨਾ, ਲਿਆ ਨੂੰ ਰਾਣੀ ਨੂੰ।
ਨਹੀਂ ਲੈ ਕੋਈ ਨੂੰਹ ਨਾ ਨਹੀਂ ਲਿਆਉਣੀ ਆਪਾਂ ਨੇ।
ਓਏ ਰੋਟੀਆਂ ਪਤੰਦਰਾ ਦੋਨੇ ਖਾਇਆ ਕਰਾਂਗੇ ਬੈਠ ਕੇ।
ਮੈਂ ਨਹੀਂ ਲਿਆਉਣੀ ਕੋਈ ਨੂੰਹ, ਆਪਦੇ ਪੈਰਾਂ ਤੇ ਖੜਾ ਹੋ ਜਾਂਦੇ ਪੜ ਕੇ ਮੈਨੂੰ।
ਪੁੱਤ ਹੁਣ ਤਾਂ ਜਿਹੜਾ ਪੜ੍ਹਨਾ ਸੀ ਪੜ੍ਹ ਲਿਆ ਤੂੰ, ਠੀਕ ਹੈ?
ਹੂੰ ਚਾਰ ਪੜ੍ਹ ਲੈਂਦੇ ਮੈਨੂੰ ਹਜੇ।
ਹੁਣ ਤਾਂ ਲਿਆ ਚੜਾ ਕੇ ਚੁੰਨੀ।
ਐ ਕਿ ਉਹ ਗੱਚਕਾਂ ਦਾ ਪੈਕਟ ਆ ਵੀ ਮੈਂ ਹੀ ਚੱਕ ਲਿਆ, ਮੈਂ ਦੁਕਾਨ ਤੋਂ ਲਿਆਵਾਂ?
ਉਹ ਗੱਚਕਾਂ ਦਾ ਪੈਕਟ ਹੀ ਆ ਪੁੱਤ ਤੇਰੇ ਵਾਸਤੇ ਤਾਂ ਹੁਣ।
ਹੈਂ, ਪਹਿਲਾਂ ਪੈਰਾਂ ਤੇ ਖੜੇ ਹੋਣ ਦੇ ਮੈਨੂੰ। ਹੈਂ, ਤੂੰ ਤਾਂ ਨਹੀਂ ਪੜ੍ਹਿਆ, ਮੈਨੂੰ ਤਾਂ ਪੜ੍ਹ ਲੈਣ ਦੇ।
ਉਹ ਮੈਨੂੰ ਤਾਂ ਪੜ੍ਹਾਈ ਨਹੀਂ ਕਿਸੇ ਨੇ, ਕੰਮ 'ਚ ਹੀ ਦੱਬਤਾ ਮੈਨੂੰ ਤਾਂ
ਚੱਲ ਕੋਈ ਨਹੀਂ, ਚੱਲ ਚੰਗਾ ਪਿੰਡ ਜਦੋਂ ਕੋਲ ਗਲਤ ਗੱਲਾਂ ਕਰਨ ਲੱਗ ਗਈ।
ਕੰਮ। ਚੱਲ ਠੀਕ ਹੈ ਫਿਰ, ਜਾ ਮੂੰਹ ਹੱਥ ਧੋ ਲੈ। ਗਲਤ ਗੱਲਾਂ ਕਰਨ ਲੱਗ ਜੀ। ਲੈ ਬਈ ਮੇਰੇ ਵਾਲੇ ਲੱਛਣਾਂ ਤੇ ਆ ਗਿਆ ਭਤੀਜ। ਚਲੋ ਮੈਂ ਤਾਂ ਇਹ ਆਖਿਆ ਵੀ ਚੱਲ ਕੁੜੀਆਂ ਮੁੰਡਿਆਂ 'ਚ ਜਾ ਕੇ ਉੱਥੇ ਗੱਲਾਂ ਬਾਤਾਂ ਕਰਿਆ ਕਰ, ਗੱਲ ਬਣ ਗਈ। ਖਿਆਲ ਲੈਣ ਲੱਗ ਗਿਆ ਹੁਣ ਤਾਂ। ਮੈਂ ਹਾਂ ਇਹ ਮੁੰਡਾ ਇਹ ਕਿਵੇਂ ਜੇ ਖਿਆਲ ਜੇ ਲੈਂਦਾ ਹੈ। ਚੱਲ ਰੋਟੀ ਪੱਕਦੀ ਹੋ ਗਈ, ਪੱਕੀਆਂ ਪਕਾਈਆਂ ਮਿਲਿਆ ਕਰਨਗੀਆਂ। ਬਥੇਰਾ ਚਿਰ ਹੋ ਗਿਆ ਮੈਨੂੰ ਖਮਾਉਂਦੇ ਨੂੰ, ਹੱਥ ਵੀ ਭੈਣ ਦਾ ਘਸ ਗਏ ਮੱਚ ਮੱਚ ਕੇ, ਪਰ ਕਰੇਲੇ ਵੀ ਹੋ ਗਏ ਹੁਣ। ਕਰੇਲਿਆਂ ਦੀ ਸਬਜ਼ੀ ਬਣਵਾਵਾਂਗੇ ਨੂੰਹ ਤੋਂ। ਨਾਲੇ ਕਿਤਾਬਾਂ ਚੋਂ ਨਿਕਲਿਆ ਆ, ਦਿਮਾਗ ਹਿੱਲ ਜਾਂਦਾ, ਬਾਲਾ ਹੀ ਪੜ੍ਹੀ ਜਾਂਦਾ ਸੀ, ਸਾਰੀ ਰਾਤ ਹੀ ਪੜ੍ਹੀ ਜਾਂਦਾ ਸੀ ਪਤੰਦਰ। ਪਰ ਹੁਣ ਜਦੋਂ ਕਬੀਲਦਾਰੀ ਪੈ ਗਈ ਨਾ, ਉਦੋਂ ਪਤਾ ਲੱਗੂਗਾ।
ਸੀਮਾ ਹੈ ਦੀਦੀ ਤਾਂ ਹੈ ਨਹੀਂ ਕਿਤੇ, ਕਿੱਧਰ ਗਈ? ਸੀਮਾ, ਸੀਮਾ ਲੱਗਦਾ ਹੈ ਨਹੀਂ ਘਰੇ, ਕਿੱਧਰ ਗਈ? ਦੀਦੀ ਤਾਂ ਹੈ ਨਹੀਂ ਕਿਤੇ।
ਆ ਜਾ, ਆ ਜਾ ਭੈਣੇ।
ਹੈ ਆਹ ਕੌਣ ਆ? ਸੀਮਾ ਇੰਨੀ ਪਤਲੀ ਕਿਵੇਂ ਹੋ ਗਈ?
ਆ ਜਾ, ਆ ਜਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੈਂ ਤਾਂ ਆਖਿਆ ਕਿਤੇ ਸੀਮਾ ਪਈ ਹੈਗੀ।
ਨਹੀਂ ਨਹੀਂ, ਮੈਂ ਤਾਂ ਉਹਦੀ ਸਿਸਟਰ ਆਂਗੀ।
ਹਾਂ, ਮੈਂ ਉਹਦੇ ਪੇਕਿਆਂ ਤੋਂ, ਉਹਦੀ ਸਕੀ ਭੈਣ ਆ ਮੈਂ।
ਅੱਛਾ, ਕਿੱਥੋਂ ਆ ਜੀ ਤੁਸੀਂ? ਠੀਕ ਹੈ।
ਹਾਂ, ਤੇ ਤੁਸੀਂ ਕੌਣ?
ਮੈਂ ਤਾਂ ਜੀ ਗਵਾਂਢਣ ਆ ਸੀਮਾ ਦੀ।
ਅੱਛਾ, ਹੋਰ ਕੀ ਹਾਲ ਚਾਲ ਨੇ?
ਹਾਂਜੀ। ਵਧੀਆ ਜੀ, ਤੁਸੀਂ ਦੱਸੋ?
ਮੈਂ ਤਾਂ ਵਧੀਆ। ਤੁਹਾਨੂੰ ਹੋ ਕੇ ਬਹਿ ਜਾਣਾ।
ਲੈ ਬਹਿ ਜਾਂਦੀ ਆ ਤਾਂ ਨੂੰ।
ਸ਼ੁਕਰ ਆ ਨੀ ਭੈਣੇ ਤੂੰ ਆ ਗਈ, ਮੇਰਾ ਤਾਂ ਕੱਲੀ ਦਾ ਨਾ ਉਹਦੇ ਨਾਲ ਜੀ ਨਹੀਂ ਸੀ ਲੱਗਦਾ, ਜਮਾ ਨਹੀਂ ਸੁਣਦੀ ਮੇਰੀ ਗੱਲਬਾਤ ਤਾਂ ਕੁਛ। ਮੈਂ ਤਾਂ ਮੇਰਾ ਪੈਰ ਮੁੱਸ ਗਿਆ, ਇੱਥੇ ਆਈ ਸੀਗੀ।
ਐ ਕਿਵੇਂ?
ਤੁਹਾਡੇ ਪਿੰਡ ਉਹ ਨਹੀਂ ਹੈਗੇ ਚਾਚਾ ਭਤੀਜੇ ਆ ਜੀ?
ਹਾਂ।
ਜਾਣਦੀ ਆ ਉਹਨਾਂ ਨੂੰ?
ਦੇ ਹੋਰ ਮੈਂ ਚੰਗੀ ਤਰ੍ਹਾਂ ਜਾਣਦੀ ਆ ਉਹਨਾਂ ਨੂੰ।
ਸੌ ਖਾਣੀ।
ਸੌਂਹ ਲੱਗੇ ਤੇਰੀ।
ਅੱਛਾ, ਤੇ ਮੈਂ ਤੈਨੂੰ ਇਹ ਕਹਿੰਦੀ ਸੀਗੀ, ਜਿਹੜਾ ਉਹਦਾ ਚਾਚਾ ਗਾ, ਚਲੋ ਉਹ ਤਾਂ ਅਗਲਾ ਹਨਾ ਬੁੜਾ ਬੁੜਾ ਠੇਰਾ ਗਾ ਵੀ ਉਹਦਾ ਤਾਂ ਆਪਾਂ ਨੂੰ ਕੀ ਪਤਾ, ਪਰ ਜਿਹੜਾ ਉਹਦਾ ਭਤੀਜਾ ਗਾ ਨੈਸ ਆ ਨਾ ਥੋੜਾ ਜਿਹਾ ਵਧੀਆ ਗਾ ਨਾ।
ਹਾਂ, ਉਹ ਤਾਂ ਬੜਾ ਸਾਊ ਹੈਗਾ।
ਤੇ ਮੈਂ ਤੈਨੂੰ ਕਹਿੰਦੀ, ਇੱਕ ਤੁਹਾਡੇ ਤਿੰਨ ਇੱਟਾਂ ਵਾਲਾ ਬਾਬਾ ਗਾ ਜਿਹੜਾ,
ਹਾਂ ਹਾਂ, ਉੱਥੇ ਮੰਨਤਾ ਪੂਰੀ ਹੁੰਦੀ ਹੈਗੀ।
ਖਾਸ ਉਹ ਮੇਰੀ।
ਸੌਂਹ ਲੱਗੇ ਤੇਰੀ। ਕੀ ਮੰਨਤਾ ਮੰਗਣੀ ਹੈ ਤੂੰ?
ਮੈਂ ਤਾਂ ਮੰਗਿਆ ਆਉਂਗੀ ਤੇ ਸਾਡੇ ਵਾਲੇ ਨੂੰ ਕਿਹਾ ਸੀ ਮੈਂ ਤੰਦੂਰ ਜੇ ਨੂੰ, ਮੈਂ ਕਿਹਾ ਮੈਨੂੰ ਲੈ ਚੱਲ ਅੱਜ ਫੇਰ, ਕਹਿੰਦੀ ਮੈਂ ਤੈਨੂੰ ਲੈ ਕੇ ਨਹੀਂ ਜਾਂਦੀ। ਮੈਂ ਹੁਣ ਕੇ ਮੈਨੂੰ ਤੂੰ ਲੈ ਚੱਲੀ ਅੱਜ ਸੌ
ਹਾਂ, ਲੈ ਚੱਲੂੰਗੀ, ਪਰ ਸੀਮਾ ਨੂੰ ਦੱਸੀ, ਉਹ ਮੈਨੂੰ ਲੜੂਗੀ ਫਿਰ।
ਫਿਰ ਐਂ ਹੁਣ ਮੇਰੇ ਘਰੋਂ ਨੀ ਨਿਕਲਣ ਦੇਣਾ।
ਕੋਈ ਬਹਾਨਾ ਲਾ ਲਈ।
ਤੂੰ ਐ ਕਹਿੰਦੀ ਨੀ ਕਹੇ ਇਹਦੇ ਪੈਰ ਨੂੰ ਤਾਂ ਭੜਕੇ ਮੋਚ ਆਈ ਹੋਈ ਆ, ਕਿ ਮੈਂ ਲੈ ਕੇ ਜਾਨੀ ਆ ਇਹਨੂੰ, ਤੇ ਤੂੰ ਇੱਥੇ ਕੋਈ ਪਿੰਡ ਚ ਹੋਊ ਤੁਹਾਡੇ ਡਾਕਟਰ ਡਾਕਟਰ ਜਾਂ ਮੋਚ ਮੂਚ ਕੱਢਣ ਵਾਲਾ, ਤੂੰ ਮੈਨੂੰ ਉਹਦੇ ਕੋਲ ਲੈ ਚੱਲ।
ਚੱਲ ਫਿਰ ਐਂ ਕਰ ਲਾਂਗੇ ਆਪਾਂ।
ਹੈ ਟਾਈਮ ਟੂਮ?
ਹਾਂ, ਤੇ ਮੈਂ ਤੈਨੂੰ ਐਂ ਕਰ ਰਹੀ, ਮੈਂ ਤੇਰੇ ਕੋਲ ਹੱਥ ਨਹੀਂ ਆਉਂਗੀ ਤੇ ਮੈਂ ਤੈਨੂੰ ਫੇਰ ਦੱਸ ਕੇ ਜਾਊਂਗੀ।
ਉਹ ਤਿਆਰ ਤਾਂ ਮੈਂ ਹੈਗੀ ਆ, ਕਿਉਂਕਿ ਮੈਂ ਕਿਹੜਾ ਡੱਕਾ ਤੋੜਦੀ ਆ, ਤੈਨੂੰ ਪਤਾ ਤਾਂ ਹੈਗਾ। ਤੇ ਕੱਪੜੇ ਤਾਂ ਆਹੀ ਚੱਲਣਗੇ ਹਨਾ?
ਚੱਲ ਫਿਰ, ਚੱਲ ਐਂ ਚੱਲ ਵੜਦੇ ਆ ਫਿਰ।
ਨਹੀਂ ਸੋਹਣੀ ਆ ਮੈਂ।
ਹਾਂ, ਬਹੁਤ ਸੋਹਣੀ ਹੈ ਤੂੰ।
ਚੱਲ, ਤੇਰਾ ਨਾਮ ਕੀ ਸੀ ਦੀਦੀ?
ਮੇਰਾ ਨਾਮ ਜੋਤ ਹੈਗਾ।
ਅੱਛਾ, ਚੱਲ ਦੀਦੀ ਤੂੰ ਤਾਂ ਛੱਡ ਪਰੇ, ਜੋਤ ਕਿਆ ਕਰੂ, ਤੇ ਮੈਨੂੰ ਤੂੰ ਕਹਿ ਦਿਆ ਕਰ ਚੰਗਾ ਦੀਪੀ।
ਠੀਕ ਹੈ। ਦੀਪੀ ਹੈ ਤੁਹਾਡਾ ਨਾਮ?
ਹਾਂ ਹਾਂ, ਮੇਰਾ ਨਾਮ ਦੀਪੀ ਆ।
ਬਹੁਤ ਸੋਹਣਾ ਤੁਹਾਡਾ ਨਾਮ ਆ।
ਹਾਂ, ਕੀ ਪਤਾ ਅੜੀਏ ਮੈਨੂੰ ਚਾਚੇ ਦੇ ਭਤੀਜੇ ਨੂੰ ਦੇਖ ਕੇ ਮੇਰਾ ਪੈਰ ਹੀ ਠੀਕ ਜਾ ਹੋ ਜੇ। ਹੈ, ਤੈਨੂੰ ਪਤਾ ਹੀ ਹੈ ਫਿਰ ਇਹ ਤਾਂ ਜਿਹੜੇ ਰੋਗ ਹੁੰਦੇ ਨੇ।
ਤੂੰ ਕਿਵੇਂ ਜਾਣਦੀ ਆ ਉਹਨੂੰ?
ਉਹਨੂੰ ਜਦੋਂ ਮੈਂ ਦੇਖਿਆ ਸੀ ਨਾ ਪਹਿਲੀ ਵਾਰ ਤੇ ਚੱਲ ਕੋਈ ਨੀ, ਤੂੰ ਮੈਨੂੰ ਲੈ ਕੇ ਚੱਲੀ, ਤੈਨੂੰ ਬਾਅਦ ਚ ਦੱਸੂੰਗੀ ਉੱਥੇ ਜਾ ਕੇ।
ਚੱਲ ਚੰਗਾ ਫਿਰ, ਚੱਲ ਆ ਜਾ, ਹੁਣ ਚੱਲਦੇ ਆ ਫਿਰ। ਮੈਂ ਤਾਂ ਸੀਮਾ ਕੋਲ ਖੰਡ ਲੈਣ ਆਈ ਸੀਗੀ।
ਤੁਸੀਂ ਮਾਨੇ ਜੇ ਮੈਨੂੰ ਫੜ ਲਿਆ ਇੱਥੇ ਫੇਰ?
ਫੜ ਲੈ, ਮੈਂ ਆਪੇ ਤੈਨੂੰ ਬਹਾਨਾ ਲਾ ਕੇ ਲੈ ਜਾਊਂ ਕੋਈ।
ਇੱਕ ਵਾਰੀ ਮੈਂ ਉਹਨੂੰ ਬਾਜ ਮਾਰਦੀ ਆ, ਮੈਂ ਉਹਨੂੰ ਕਹਿਣੀ ਆ, ਮੈਂ ਉਹਨੂੰ ਕਹਿਣੀ ਆ, ਭੈਣੇ ਵੀ ਮੇਰਾ ਤਾਂ ਪੈਰ ਬਹੁਤ ਦੁਖੀ ਆਉਂਦਾ, ਮੈਂ ਤਾਂ ਚੀਕਾਂ ਮਾਰੂੰਗੀ ਜਾਣ ਜਾਣ ਕੇ।
ਕਹਿ ਹਾਂ।
ਤੂੰ ਐ ਕਹਿ ਦੇ ਕਿ ਸੀਮਾ ਤੂੰ ਘਰੇ ਰਹਿ ਨੀ, ਤੂੰ ਘਰ ਦੇ ਕੰਮ ਕਰ ਲੈ, ਮੈਂ ਇਹਨੂੰ ਦਿਖਾ ਕੇ ਲੈ ਕੇ।
ਚੱਲ ਹਾਂ।
ਹਾਏ ਹਾਏ, ਭੈਣੇ।
ਸੀਮਾ।
ਨੀ ਹਾਂ, ਹੁਣ ਤੈਨੂੰ ਕੀ ਹੋ ਗਿਆ ਤੂੰ ਜੋਤੀ?
ਨਹੀਂ, ਮੈਂ ਤਾਂ ਖੰਡ ਲੈਣ ਆਈ ਸੀ, ਤੂੰ ਕਿਸ ਤੁਰੀ ਫਿਰਦੀ ਐ?
ਨੀ ਮੈਂ ਤਾਂ ਰਸੋਈ 'ਚ ਕੰਮ ਕਰੀ ਜਾਂਦੀ ਸੀਗੀ, ਮੈਂ ਤਾਂ ਰਸੋਈ 'ਚ ਕੰਮ ਨਹੀਂ ਸੁੱਤ ਬੰਦਲਾ ਰੱਖਿਆ।
ਤੈਨੂੰ ਪਤਾ ਨਹੀਂ ਲੱਗਿਆ ਹੈਗਾ ਮੈਂ ਆਈ ਹਾਂ ਜਦੋਂ?
ਇਹਨੂੰ ਕਿੱਥੇ ਪਤਾ ਲੱਗਦਾ ਗਾ, ਤੇ ਘੋੜੇ ਵੇਚ ਕੇ ਸੁੱਤੀ ਰਹਿੰਦੀ ਹੈਗੀ, ਐ ਨੀ ਪਤਾ ਕੰਮ।
ਨਾ ਮੈਨੂੰ ਤਾਂ ਪਤਾ ਮੈਂ ਸੁੱਤੀ ਕਿੱਥੋਂ ਦੀ, ਮੈਂ ਤਾਂ ਰਸੋਈ 'ਚ ਕੰਮ ਕਰੀ ਜਾਂਦੀ ਸੀ।
ਹਾਂ,
ਭਾਵੇਂ ਕੋਈ ਮਰਜ਼ੀ ਚੋਰੀ ਕਰਕੇ ਲਏ, ਤੈਨੂੰ ਪਤਾ ਲੱਗੂਗਾ।
ਵਾਹ, ਮੈਂ ਤਾਂ ਤੈਨੂੰ ਐ ਕਹਿੰਦੀ ਸੀਗੀ, ਮੇਰਾ ਪੈਰ ਬਾਹਲਾ ਦੁਖੀ ਆਂਦਾਗਾ।
ਕੋਈ ਨਹੀਂ ਚੋਰੀ ਕਰਦਾ। ਹਾਂ ਦੱਸ ਹੁਣ ਤੈਨੂੰ ਕੀ ਹੋ ਗਿਆ?
ਇਹ ਕਹਿੰਦੀ ਸੀ ਇੱਥੇ ਕੋਈ ਵੈਦ ਬੂਦ ਹੈਗਾ ਉਹਦੇ ਤੇ
ਨੀ ਭੈਣੇ ਲੈ ਜਾ, ਲੈ ਜਾ ਇਹਨੂੰ, ਬੈਦ ਨੇ ਮੇਰਾ ਦਿਮਾਗ ਖਾ ਲਿਆ।
ਆਓ ਮਾਂ ਮਾਨਤਾ ਹੈਗਾ, ਮੈਂ ਕਿਹਾ ਚੱਲ ਦਿਖਾ ਲਿਆਉਣੀ ਆ, ਚੱਲ ਮੇਰੇ ਨਾਲ। ਕਹਿੰਦੀ ਚੱਲਦੀ ਚੱਲਦੀ ਆ, ਕਹਿੰਦੀ ਮੈਂ।
ਲੈ ਜਾ ਇਹਨੂੰ, ਮੇਰਾ ਤਾਂ ਦਿਮਾਗ ਖਾ ਲਿਆ ਇਹਨੇ।
ਜਾਇਆ ਵਾ।
ਵਗ ਜਾ ਭੱਜ।
ਪੱਕਾ?
ਹਾਂ, ਵਗ ਜਾ। ਰੋਟੀ ਰੋਟੀ ਹੁਣ ਖਾਏਂਗੀ ਕਿ ਆ ਕੇ ਖਾਏਂਗੀ?
ਬਸ ਮੇਰੇ ਤਾਂ ਭੁੱਖ ਮਰ ਗਈ, ਚੱਲੀਏ।
ਚੱਲ ਤੈਨੂੰ ਉੱਥੇ ਖਵਾ ਦੂੰਗੀ ਮਾਰ।
ਚੱਲ ਚੰਗਾ, ਲੈ ਜਾ ਇਹਨੂੰ।
ਮੋਮੋਸ ਖਾਵਾਂਗੀਆਂ। ਨਹੀਂ ਚੰਗਾ, ਚੱਲ।
ਤੁਰ ਲੇਂਗੀ
ਭਾਈ ਤੂੰ ਇੱਥੇ ਬੈਠੀ, ਮੁੰਡਾ ਰੋਈ ਜਾਂਦਾ।
ਵੇ ਤੇਰਾ 2 ਮਿੰਟ ਸਾਂਭ ਲਾ ਦੇ, ਲੱਤ ਦੁਖਦੀ ਤੇ ਲੱਤ ਦਿਖਾ ਦੇ।
ਨਹੀਂ ਭਾਬੀ, ਮੈਂ ਕੰਮ ਜਾਣਾ ਗਾ।
ਫੜ ਲਾ ਕੋਈ ਨਾ, 2 ਮਿੰਟ ਕੀ ਹੁੰਦਾ 2 ਮਿੰਟ ਨਾਲ?
ਮੇਰੇ ਤੋਂ ਨਹੀਂ ਖੜਦਾ, ਮੈਂ ਕੰਮ ਜਾਣਾ।
ਨਹੀਂ ਕੋਨੇ ਕੁੱਤਾ ਵੀ ਕਿਸੇ ਜਵਾਕ ਨੂੰ।
ਮੇਰੇ ਤੋਂ ਰੋਈ ਜਾਂਦਾ।
ਮੈਂ ਕਹਿਣੀ ਆ, ਮੈਂ ਕਹਿਣੀ ਆ, ਵੀਰ ਬਣ ਕੇ ਪਲੀਜ਼ ਦੇਖੇ ਇਹਨੂੰ 2 ਮਿੰਟ ਰੱਖ ਲੈ। ਦੇਖੀ ਮੇਰਾ ਪੈਰ ਦੁਖਦਾ ਮਾੜਾ ਜਿਹਾ, ਉਹ ਦਿਖਾਇਆ ਹੀ ਅਸੀਂ।
ਨਹੀਂ, ਮੇਰੇ ਤੋਂ ਰਹਿੰਦਾ ਨਹੀਂ, ਰੋਈ ਜਾਂਦਾ ਗਾ।
ਹੁਣ ਹੁਣੀ ਆ ਕੇ ਤੇਰਾ 2 ਮਿੰਟ ਫੜ ਲਾ।
ਮਰਨਾ ਚੁੰਪੜੀ ਕਾ ਜਾਂਦਾ ਤੈਨੂੰ, ਲੈ ਆ ਜਾ, ਵਗ ਜਾ।
ਰੋਈ ਜਾਂਦਾ ਮੇਰੇ ਤੋਂ ਇਹ।
ਖੇਲ ਲੈ ਪੁੱਤ, ਜਾ ਚਾਚੂ ਆ, ਚਾਚੂ ਆ, ਚੀਜੀ ਚੀਜੀ ਦਵਾ ਕੇ ਲਿਆਊਗਾ।
ਮੈਂ ਕੰਮ ਜਾਣਾ, ਮੈਂ ਲੇਟ ਹੋ ਰਿਹਾ ਕੰਮ।
ਬਾਏ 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 ਬਾਏ, ਆ ਜਾ। ਨੀ ਆ ਜਾ, ਆ ਜਾ, ਆਪੇ ਲੈ ਜਾਊਗਾ, ਆ ਜਾ ਠੀਕ।
ਲੈ ਆ ਪਹੁੰਚ ਗਏ ਆਪਾਂ, ਆ ਜਾ, ਤੇਰੀ ਲੱਤ ਦੁਖਾਉਣੀ ਆ।
ਕਹਿੰਦੀ ਹਾਂ ਪਹੁੰਚ ਗਈ ਜਿਵੇਂ ਨੇੜੇ ਹੀ ਹੁੰਦਾ ਉਹ ਉੱਥੋਂ ਲਈ ਆਉਣੀ ਆ ਤੂੰ ਤਾਂ ਮੈਨੂੰ ਤੋਰ ਕੇ।
ਫਿਰ ਹੁਣ ਦੀਪੀ ਦੂਰ ਤਾਂ ਹੈਗਾ ਫਿਰ ਵੀ।
ਉਹ ਜੋਤ ਕਿੱਧਰ ਜਾਨੀ ਐ?
ਲੈ ਚਾਚਾ ਤੂੰ ਨਹੀਂ ਹਟਦਾ ਹੈਗਾ।
ਹੋ ਠੀਕ ਐ?
ਹਾਂ ਹਾਂ ਠੀਕ ਆ। ਮੈਂ ਤਾਂ ਹਾਂ ਸੀਮਾ ਕੇ ਕੁੜੀ ਆਈ ਸੀਗੀ, ਇਹਦੀ ਦੁਖਦੀ ਹੈਗੀ ਲੱਤ, ਮੈਂ ਕਿਹਾ ਚੱਲ।
ਅੱਛਾ, ਇਹ ਤਾਂ ਪਹਿਲਾਂ ਵੀ ਮੈਂ ਦੇਖੀ ਐ।
ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ਼੍ਰੀ ਅਕਾਲ ਭਾਈ, ਹੋ ਠੀਕ ਠਾਕ ਹੋ?
ਤੂੰ ਕਿਵੇਂ ਦੇਖੀ ਚਾਚਾ?
ਉਹ ਪਹਿਲਾਂ ਮਿਲੀ ਸੀ ਮੈਨੂੰ ਇਹ ਕੁੜੀ।
ਇਹ ਮਿਲੇ ਸੀ ਸਾਨੂੰ।
ਅੱਛਾ, ਇਹਦੀ ਲੱਤ ਦੁਖਦੀ ਆ, ਪਤਾ ਨਹੀਂ ਮੋਚ ਆ ਗਈ, ਪਤਾ ਨਹੀਂ ਕੀ ਹੋ ਗਿਆ।
ਅੱਛਾ, ਉਹ ਹੀਰਾ ਲਾਲ ਤਾਂ ਹੈ ਹੀ ਨਹੀਂਗਾ ਅੱਜ ਤੱਕ ਮੈਂ।
ਹਾਏ, ਅਸੀਂ ਤਾਂ ਇੰਨੀ ਦੂਰ ਤੁਰ ਕੇ ਵੀ ਆਈ ਆ, ਕਿੱਥੇ ਗਿਆ?
ਉਹ ਤਾਂ ਪਤਾ ਨਹੀਂ ਕਿੱਥੇ ਗਿਆ ਕੰਮ। ਉਹ ਮੈਂ ਮੋਚੇ ਹੀ ਕੱਢਦਾ ਰਿਹਾ, ਮੋਚ ਮੈਂ ਕੱਢਦਾ ਨੇ, ਹੁਣ ਤੱਕ ਮੋਚੇ ਹੀ ਕੱਢੀਆਂ ਨੇ ਮੈਂ,
ਕੱਢ ਦੂਗਾ।
ਅੱਛਾ ਚਾਚਾ, ਕਦੇ ਸੁਣਿਆ ਤਾਂ ਹੈ ਨਹੀਂ ਵੀ ਤੂੰ ਮੋਚਾ ਕੱਢ ਦਾਂਗਾ।
ਹੋਰ ਕੋਈ ਕੰਮ ਨਹੀਂ ਕੀਤਾ ਮੈਂ। ਓਏ ਬਾਹਰ ਲੈ ਆਉਂਦੇ ਨੇ ਮੇਰੇ ਕੋਲੇ ਫਾਰਨ ਚੋਂ।
ਚੱਲ ਦੀਪੀ ਫਿਰ ਆਪਾਂ ਚਾਚੇ ਨੂੰ ਦਿਖਾ ਲੈਨੇ ਆ।
ਆਇਓ, ਮੈਂ ਕੱਢਦਾ ਤੁਹਾਡੀ ਮੋਚ।
ਚੱਲ।
ਉਹ ਦੋਨਾਂ ਦੇ ਪਈ ਆ ਕਿ ਕੱਲੀ ਦੇ?
ਬੇ ਚਾਚਾ ਇਹਦੇ ਕਾਹਨੂੰ ਪਾਉਣਾ ਸੁੱਖੀ ਸਾਂਦੀ।
ਕਿਤੇ ਹੋਰ ਹੀ ਨਾ ਲੱਤ।
ਮੈਂ ਧੰਨ ਆ ਤੇਰੀ ਜਿਹੜੀ ਮੈਨੂੰ ਲੈ ਕੇ ਆਈ ਆ।
ਅੱਛਾ ਭਾਈ,
ਮੇਰੀ ਪੈ ਰਹੀ ਆ ਇਕੱਲੀ ਦੇ, ਪਤਾ ਨਹੀਂ ਨਾੜ ਬਲੌਕ ਹੋਈ ਪਈ ਆ।
ਕੋਈ ਨਾ ਭਾਈ, ਤੇਰੀ ਕੱਢਦਾ ਨੇ ਮੋਚ।
ਦੀਪੀ ਕਿਤੇ ਨਾ ਲੱਤ ਤੋੜ ਦੇਵੇ।
ਆ ਕਿਵੇਂ ਤੋੜ ਦੂੰ ਮਰਨੇ ਤਾਂ ਨਹੀਂ ਤੋੜ ਦੂੰਗੀ ਮੇਰੀ।
ਆਇਓ, ਉਹ ਮੰਜੇ ਤੇ ਆਜੋ, ਮੰਜੇ ਤੇ ਆਇਓ, ਆਇਓ ਭਾਈ।
ਆ ਗਏ ਵੇ ਚਾਚਾ, ਚਿਹਰੇ ਦੀ ਲੱਤ ਦੁਖਦੀ ਹੈ, ਤੁਰਿਆ ਨੀ ਜਾਂਦਾ ਇਹਦੇ ਤੋਂ।
ਅੱਛਾ ਲੈ ਭਾਈ, ਤੂੰ ਆ ਮੰਜੇ ਤੇ ਬੈਠ,
ਲੈ ਦਿਖਾ ਦੀਪੀ, ਚੱਲ ਬੈਠ।
ਮੈਂ ਥੱਲੇ ਬੈਠ ਕੇ ਕੋਈ ਮੈਨੂੰ ਉਹ ਜੋ ਤਥੋਂ ਉਹ ਲਿਆ ਇੱਟ ਚੱਕ ਕੇ ਕੱਢਾਂ ਇਹਦੀ ਮੋਚ ਕੁੜੀ ਦੀ।
ਚਾਚਾ ਇੱਟ ਤਾਂ ਰੱਖਿਆ ਕਰ ਕੋਈ ਪੀੜੀ ਪੂੜੀ ਕੋਲੇ।
ਓਏ ਭਾਈ ਕਿੱਥੇ ਪੀੜੀਆਂ,
ਚਾਚਾ ਜਦੋਂ ਤੁਰਦੀ ਆ ਨਾ ਕਿਰਕ ਜੀ ਪੈਂਦੀ ਆ ਇਧਰੋਂ
ਮਹਾ ਭਾਈ ਪੜਾਕੇ ਪਾ ਦੂੰ ਮੈਂ ਤਾਂ ਕਿੜਕੇ।
ਇਧਰੋਂ ਤੇਰੇ ਕੰਨ ਤੇ ਵੀ ਪੈ ਜਾਣਗੇ ਚਾਚਾ ਜੇ ਦੁੱਖ ਲਾਇਆ।
ਉਹ ਬਿੱਲੇ ਮੈਂ ਕਿਰਕੇ ਹੀ ਕੱਢੀਆਂ ਨੇ, ਹੋਰ ਕੀ ਕੀਤਾ ਮੈਂ?
ਲੈ ਫੜ ਚਾਚਾ, ਸਾਨੂੰ ਕਰਨੇ ਪੈਂਦੇ ਆਗੇ।
ਇਹ ਦੇਖ ਇੱਕ ਵੀ ਦੇਖ ਲੈ ਚਾਚੇ ਵਰਗੀ ਲੈਤੀ। ਬਹਿ ਜਾ ਆ ਜਾ।
ਉਹ ਕੀ ਕਰੀਏ ਭਾਈ ਫਿਰ।
ਦੇਖ ਨੀ ਦੀਪੀ ਕਿਵੇਂ ਕੱਢੂ ਤੇਰੀ ਮੋਚ।
ਅੱਛਾ ਭਾਈ, ਮੋਚ ਤਾਂ ਭਾਈ ਹੋਈ ਆ ਭਾਈ।
ਪਤਾ ਨਹੀਂ। ਹਾਂ ਨੀ ਚਾਚਾ।
ਹਾਂ, ਇੱਕ ਐ ਹੈ 125 ਰੁਪਇਆ ਲੱਗੂਗਾ।
ਹਾਂ ਹੀਰਾ ਲਾਲ ਤਾਂ ਫ੍ਰੀ ਚ ਕੱਢਦਾ ਗਾ, ਇਹ ਕਹਿੰਦੀ ਸੀਗੀ।
ਉਹ ਕੁਛ ਹੋਰ ਹਿਸਾਬ ਦੀ ਕਰਦਾ, ਮੈਂ ਹੋਰ ਹਿਸਾਬ ਦੀ ਕੱਢੂੰਗਾ, ਮੁੜ ਕੇ ਨਹੀਂ ਪੈਣੀ।
ਚਾਚਾ, ਤੂੰ ਆਪਦੇ ਤੋਂ ਹੀ ਪੈਸੇ ਲਏਗਾ?
ਇੱਕ ਗੱਲ ਮੇਰੀ ਸੁਣ ਲੈ ਭਾਈ, ਹੱਥ ਨੇ ਜੰਗਾੜ ਵੀ ਕਰਨਾ ਫਿਰ।
ਫਿਰ ਕਿਸੇ ਹੋਰ ਤੋਂ ਲੈ ਲਈ, ਕੋਈ ਸਾਡੇ ਤੋਂ ਲਏਗਾ ਤੂੰ ਪੈਸੇ?
ਹਾਂ, ਫਿਰ ਚੱਲ ਰਹਿਣ ਦੇ
ਓਏ ਹੋਰ ਮੈਸਾ ਮੈਸਾ ਫਸਦਾ ਹੈ ਕੋਈ।
ਹਾਂ, ਅਸੀਂ ਤਾਂ ਉਸੇ ਤੋਂ ਹੀ ਕਢਾ ਲਿਆ, ਕੱਲ ਨੂੰ ਆ ਜਾਂਗੇ ਅਸੀਂ ਤਾਂ ਫਿਰ ਜਾਂਦੇ
ਚਾਚਾ, ਅਸੀਂ ਤਾਂ ਉਹ ਤੋਂ ਕਢਾ ਲਾਂਗੇ ਜਦੋਂ ਹੀਰਾ ਲਾਲ।
ਹੀਰਾ ਲਾਲ ਤਾਂ ਇੱਕ ਇੱਕ ਮਹੀਨਾ ਨਹੀਂ ਹੁੰਦਾ, ਛੁੱਟੀ ਤੇ ਗਿਆ ਹੈਗਾ।
ਆਂਗੇ। ਅਸੀਂ ਫਿਰ ਇੱਕ ਮਹੀਨੇ ਬਾਅਦ ਹੀ ਆਵਾਂਗੇ ਬਸ।
ਕੋਈ ਨਾ ਕੋਈ ਨਾ, ਇੱਕ ਇੱਕ 100 ਰੁਪਏ ਦੇ ਦੇ ਚੱਲ।
ਨਾ, ਸਾਡੇ ਕੋਲ ਤਾਂ ਪੈਸੇ ਹੈ ਨਹੀਂ, ਮੋਚ ਕੱਢਣੀ ਆ ਕੱਢ ਦੇ, ਨਹੀਂ ਰਹਿਣ ਦੇ।
ਹਾਂ, ਸਾਡੇ ਕੋਲ ਪੈਸੇ ਨਹੀਂ।
ਸਾਡੇ ਕੋਲ ਨਹੀਂ ਪੈਸੇ ਪੂਸੇ ਹੈਗੇ।
ਮੈਂ ਅੱਜ ਤੱਕ ਨਾ ਪਹਿਲੀ ਵਾਰ ਹੀ ਦੇਖੀ ਨੇ ਤੁਹਾਡੇ ਵਰਗੀਆਂ। ਚੱਲ ਆ ਸੋਹਣੀ ਜਿਹੀ ਕੁੜੀ ਐ, ਚੱਲ ਮੈਂ ਕੱਢਦਾ ਨਾ, ਤੇਰੇ ਕਰਕੇ ਨਹੀਂ ਕੱਢਦਾ ਮੈਂ।
ਚੱਲ ਕੱਢ ਦੇ ਫਿਰ, ਕੋਈ ਨਾ।
ਆ ਦੇਖੀ ਹੁਣ, ਦੇਖੀ ਪੜਾਕਾ ਜਿਹਾ ਪੂਆ।
ਚਾਚਾ ਵੇ ਆਏ ਹਾਂ।
ਕਿਉਂ ਐ ਨਿਕਲਦੀ ਐ ਮੋਚ? ਹੀਰਾ ਲਾਲ ਤੇ ਕਿੱਥੇ ਕਰਤਾ ਕਰਤੀ ਮੋਚ।
ਚਾਚਾ, ਦੁੱਖ ਨਾ ਲਾ ਕੁੜੀ ਦੇ। ਕਿਉਂ ਦੀਪੀ, ਕਿਵੇਂ ਆ ਹੁਣ?
ਹਾਂ, ਨਹੀਂ ਉਹ ਪੈਰ ਜੇ ਤਾਂ ਆ ਗਿਆ, ਠੀਕ ਹੋ ਗਿਆ।
ਮਹਾ ਤੂੰ ਤਾਂ ਐ ਭਾਈ ਮੋਰਨੀ ਵਾਂਗੂ ਤੁਰੇਗੀ ਐ ਪਾਲਾ ਪਾ ਪਾ ਕੇ। ਹਾਂ, ਐਵੇਂ ਨੀ ਚਾਚਾ ਕਹਿੰਦੇ ਲੋਕ ਮੈਨੂੰ।
ਚੱਲ ਕੋਈ ਨਾ ਚਾਚਾ। ਤੇ ਉਹ ਮੈਂ ਪੁੱਛਦੀ ਸੀ ਚਾਚਾ ਜੀ।
ਦੱਸ ਭਾਈ ਦੱਸ, ਸੰਗ ਨਾ।
ਨਹੀਂ ਨਹੀਂ, ਮੈਂ ਤਾਂ ਇਹ ਕਹਿੰਦੀ ਸੀ ਇਹਦੇ ਭਤੀਜੇ ਬਾਰੇ ਪੁੱਛ ਲਾਂ।
ਪੁੱਛ ਲਾ, ਪੁੱਛ ਲਾ।
ਅੱਛਾ ਜੀ। ਹਾਂ ਹਾਂ ਹਾਂ,
ਉਹ ਪੁੱਛਦੀ ਸੀ, ਤੁਹਾਡੀ ਫੈਮਿਲੀ 'ਚ ਕੋਈ ਹੋਰ ਨਹੀਂ ਹੈਗਾ ਗਾ ਇੱਧਰੋਂ?
ਸਾਡੀ ਫੈਮਿਲੀ ਚ ਤਾਂ ਮੈਂ ਵੀ ਹੈ ਭਾਈ, ਮੇਰਾ ਭਤੀਜਾ ਵੀ ਹੈ।
ਅੱਛਾ ਅੱਛਾ, ਤੇ ਉਹ ਕਿੱਥੇ ਨੇ?
ਕਿਉਂ ਭਾਈ?
ਨਹੀਂ, ਮੈਂ ਤਾਂ ਵੈਸੇ ਹੀ ਪੁੱਛਦੀ ਸੀ, ਮੈਂ ਕਿ ਜਿੰਨੇ ਚੰਗੇ ਤੁਸੀਂ ਹੋ, ਭਤੀਜਾ ਵੀ ਉਨੇ ਚੰਗਾ ਹੋਊਗਾ, ਤਾਂ ਕਰਕੇ।
ਮੇਰਾ ਭਤੀਜਾ ਤਾਂ ਅੱਖ ਨਹੀਂ ਪੜਦਾ ਕਿਤਾਬਾਂ ਚੋਂ।
ਅੱਛਾ, ਕੋਈ ਨਹੀਂ, ਅੱਖ ਤਾਂ ਪੱਟਣ ਲਾ ਦੂੰਗੀ ਮਾੜੇ ਵੈਸੇ।
ਕਿਵੇਂ ਭਾਈ ਕਿਵੇਂ? ਸੁਣਿਆ ਥੋੜਾ ਹੋਰ ਕੁਛ ਤਾਂ ਜੀ।
ਕੁਛ ਨਹੀਂ ਕਹਿੰਦੀ, ਇਹਦਾ ਬਸ ਹਾਲ ਚਾਲ ਪੁੱਛਦੀ ਤੇਰੇ ਭਤੀਜੇ ਦਾ, ਹੋਰ ਇਹਨੇ ਕੀ
ਹਾਂ,
ਅੱਛਾ, ਮੇਰਾ ਭਤੀਜਾ ਵਧੀਆ ਪੜਦਾ ਭਾਈ, ਕੱਲ ਨੂੰ ਨੌਕਰੀ ਤੇ ਵੀ ਲੱਗੂਗਾ।
ਕਹਿਣਾਗਾ।
ਅੱਛਾ, ਚੱਲ ਕੋਈ ਨਹੀਂ। ਕਿੱਥੇ ਮਾੜਾ ਜਿਹਾ ਬੁਲਾ ਦੋ। ਮੈਨੂੰ ਤਾਂ ਐ ਸੀਗਾ ਚੱਲ ਸਾਨੂੰ ਮਾੜਾ ਛੱਡ ਆਉਂਦਾ ਉੱਥੋਂ ਤੱਕ, ਟਪਾਇਆ ਆਉਂਦਾ।
ਹਾਂ, ਚੱਲ ਸਾਨੂੰ ਟਪਾ ਆਊਗਾ।
ਮੈਂ ਹੀ ਟਪਾਇਆ ਉਹਨੇ ਭਾਈ, ਉਹ ਕੀ ਟਪਾਊਗਾ ਜਵਾਕ?
ਨਹੀਂ,
ਨਹੀਂ ਨਹੀਂ, ਤੂੰ ਉਹਨੂੰ ਬੁਲਾ ਦੇ ਉਹਦੇ ਭਤੀਜੇ ਨੂੰ, ਉਹ ਆਪੇ ਟਪਾ ਆਊਗਾ ਸਾਨੂੰ।
ਉਹ ਤਾਂ ਕਿਤੇ ਗਿਆ ਹੋਇਆਗਾ,
ਕਿੱਥੇ ਗਿਆ ਹੋਇਆ ਹੋਗਾ?
ਉਹ ਬੁਢਲਾਡੇ ਗਿਆ ਹੋਇਆਗਾ।
ਫਿਰ ਉਹਦਾ ਕੋਈ ਫੋਨ ਨੰਬਰ ਹੋਊਗਾ?
ਫੋਨ ਤਾਂ ਭਾਈ ਮੈਂ ਅਨਪੜ੍ਹ ਬੰਦਾ, ਮੇਰੇ ਕੋਲੇ ਉਹਦਾ ਕੋਈ ਫੋਨ ਵੀ ਨਹੀਂ।
ਤੇਰੇ ਮੋਬਾਈਲ 'ਚ ਹੋਣਾ, ਸਾਨੂੰ ਦੱਸ ਦੇ, ਅਸੀਂ ਆਪੇ ਲੈ ਲਾਂਗੇ।
ਓਏ ਮੇਰੇ ਕੋਲੇ ਕਿਹੜੇ ਫੋਨ ਨੇ?
ਆ ਜੇਬ 'ਚ ਤਾਂ ਪਾਈ ਬੈਠਾਂਗਾ ਫੋਨ।
ਓਏ ਤਾਂ ਕੋਈ ਤੁਹਾਡੇ ਵਰਗੀ ਬੁੜੀ ਫੜਾ ਗਈ, ਆਹ ਪਤਾ ਨਹੀਂ ਕੀ ਹੈ।
ਅੱਛਾ,
ਇਹ ਸੈਂਟ ਜਿਹਾ ਦੇਗੀ ਮੈਨੂੰ।
ਫਿਰ ਕੋਨਾ ਵਿਚਾਰੇ ਨੂੰ ਨੰਬਰ ਦੇ ਦੇ ਉਹਦਾ।
ਹੁਣ ਸੈਂਟ ਛਿੜਕਾਂ ਤੁਹਾਡੇ ਤੇ?
ਇਹ ਨਹੀਂ, ਬਸ ਅਸੀਂ ਨੀ ਜਿਹੜਾ ਤੂੰ ਛਿੜਕਿਆ ਹੋਇਆਗਾ।
ਮੈਨੂੰ ਲੱਗਦਾ ਕਿਹੜਾ ਇਹ ਨੰਬਰ ਦੋਗਾ, ਜਬਲੀਆਂ ਮਰੀ ਜਾਂਦਾ। ਚੱਲ ਆਪਾਂ ਚੱਲਦੇ ਆਂ।
ਚੱਲ ਆ ਜਾ।
ਚੱਲ ਚਲੀ, ਚੱਲ ਚੰਗਾ ਚਾਚਾ, thank you.
ਇਹ thank you ਕੀ ਹੁੰਦਾ ਭਾਈ?
ਬਸ ਆਹੀ ਕੁਛ ਹੁੰਦਾਗਾ।
ਆਹੀ।
ਧੰਨਵਾਦ ਹੁੰਦਾਗਾ।
ਅੱਛਾ।
ਆਹੋ। ਦੀਪੀ, ਚਾਚਾ ਦਾ ਨਾ ਇੰਨਾ ਬੇਕਾਰ ਆ ਨਾ ਪੈਸੇ ਲੈਣ ਦਾ ਵੀ ਮੈਨੂੰ ਕੋਈ ਦੇ ਦੂਗਾ।
ਕੰਜਰ ਦੇ ਨੂੰ ਇੰਨਾ ਟਾਈਮ ਹੋ ਗਿਆ ਫੋਨ ਕਰੇ ਨੂੰ, ਹਜੇ ਤੱਕ ਨਹੀਂ ਆਇਆ। ਲੋਕ ਐ ਆਖਣਗੇ ਪਤਾ ਨਹੀਂ ਉਰੇ ਕਿਵੇਂ ਖੜਾ ਗਾ।
ਹੋਰ ਮੈਂ ਤਾਂ ਉਹਨੂੰ ਚੈੱਕ ਕੱਟ ਕੇ ਦਿੰਦੀ ਸੀਗੀ।
ਕੰਜਰ ਦੇ ਸੁਪਨੇ ਦੇਖ ਕੇ ਜਿਹੇ ਆਉਣ ਲੱਗ ਗਏ, ਗਲਤ ਸੁਪਨੇ ਆਉਣ ਲੱਗ ਗਏ ਮੈਨੂੰ।
ਉਹੀ ਤਾਂ ਗੱਲ ਆ ਵੀ ਮੈਂ ਤਾਂ ਘਰੋਂ ਵੀ ਨਹੀਂ ਸੀ ਲੈ ਕੇ ਆਈ, ਮੈਨੂੰ ਤਾਂ ਐਂ ਸੀ ਐਂ ਕੱਢ ਦਿੰਦੇ ਮੋਚ ਤਾਂ।
ਲੈ, ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਆ ਨਾ, ਐ ਕਿਵੇਂ ਉਹਨੂੰ ਮੈਂ ਦੇ ਦਿੰਦੀ ਪੈਸੇ?
ਕੋਈ ਨਹੀਂ, ਚੱਲ ਸੁਪਨੇ ਦਾ ਕੀ ਹੈ, ਪਰ ਮੈਂ ਗਲਤ ਪਾਸੇ
ਅੱਛਾ, ਮੋਚ ਕਢਾ।
ਤੁਹਾਨੂੰ ਗੱਲ ਦੱਸਾਂ, ਮੇਰਾ ਤਾਂ ਨਾ ਮੂਡ ਜਿਹਾ ਖਰਾਬ ਹੋ ਗਿਆ।
ਨਹੀਂ ਜਾਣਾ, ਆਪਾਂ ਪੜ੍ਹਾਈ 'ਚ ਹੀ ਧਿਆਨ ਦੇਣਾ ਸਿਰਫ।
ਮੈਨੂੰ ਤਾਂ ਜਦੋਂ ਚਾਚਾ ਦੇਖ ਲਿਆ ਸੀ, ਮੈਨੂੰ ਤਾਂ ਐਂ ਸੀ ਮੇਰਾ ਭਤੀਜਾ ਵੀ ਇੱਥੇ ਹੀ ਹੋਊਗਾ।
ਹੂੰ। ਸੁਪਨਿਆਂ ਦਾ ਕੀ ਹੈ, ਸੁਪਨੇ ਤਾਂ ਆਉਂਦੇ ਰਹਿੰਦੇ ਆ।
ਚੱਲ
ਹੂੰ।
ਤੂੰ ਕੋਈ ਨਾ ਟੈਨਸ਼ਨ ਨਾ ਲੈ, ਇੱਥੇ ਹੀ ਹੋਣਾ ਉਹ ਵੀ। ਲੈ ਲੈਣ ਦੀ ਪਿਕਚਰ ਤਾਂ ਬਣ ਗਈ ਗੱਲ, ਹੋ ਖੜਾ।
ਕੀ ਪਤਾ।
ਚੱਲ ਵੀ ਤੂੰ ਆ ਜਾ ਛੇਤੀ, ਫੜਾ ਜਾ ਕੰਜਰ ਨੂੰ।
ਨਹੀਂ ਪਤਾ ਨਹੀਂ ਕੀ ਕਰੀ ਜਾਣਾ, ਜਾ ਤੂੰ, ਮੈਂ ਇੱਥੇ ਖੜੀ ਹਾਂ, ਤੂੰ ਵਗ ਜਾ ਉਹਦੇ ਕੋਲੇ।
ਤੂੰ ਖੜੀ ਆ?
ਹਾਂ ਮੈਂ ਖੜੀ ਹਾਂ, ਤੂੰ ਜਾ। ਚੱਲ ਮੈਂ ਤੇਰੇ ਨਾਲ ਹੀ ਚੱਲਦੀ ਹਾਂ।
ਤੂੰ ਜਾਈ ਨਾ ਚੰਗਾ।
ਨਹੀਂ, ਮੈਂ ਤੇਰੇ ਨਾਲ ਚੱਲਦੀ ਹਾਂ, ਆ ਜਾ।
ਕਿਵੇਂ ਹੋ?
ਠੀਕ ਹੈ ਜੀ, ਮੈਨੂੰ ਲੱਗਦਾ ਸੁਪਨਾ।
ਕਿਵੇਂ ਆ ਰਾਜ? ਕਿਵੇਂ ਆ?
ਠੀਕ ਠੀਕ ਹੈ, ਵਧੀਆ।
ਤੇ ਦੂਰ ਕਾਹਤੋਂ ਹੁੰਦੇ ਉਹਨਾਂ ਨੂੰ ਅੱਜ?
ਇੱਥੇ ਕੀ ਕਰਦਾ ਖੜੇ?
ਕਿਤਾਬਾਂ ਪੜ੍ਹਨ ਆਇਆ ਸੀ ਮੈਂ ਤੇ ਇੱਥੇ।
ਅੱਛਾ, ਇੱਥੇ ਕੀ ਤੋਂ ਪੜ੍ਹਨਾ ਸੀ ਕਿਤਾਬਾਂ?
ਹਾਂ, ਯਾਰ ਦੋਸਤ ਤੋਂ ਪੜ੍ਹਨ ਆਇਆ ਸੀ।
ਅੱਛਾ, ਪੜ੍ਹਦੇ ਹੋ?
ਹਾਂਜੀ ਹਾਂਜੀ,
ਕੀ ਕਰਦੇ ਹੋ?
ਬਸ ਪੜ੍ਹਦੇ ਹੀ ਹਾਂ ਬਸ ਜੀ।
ਠੀਕ ਹੈ, ਕਿਹੜੇ ਕਾਲਜ ਚ?
ਚਲੋ ਠੀਕ ਹੈ ਜੀ, ਗੁਰੂ ਨਾਨਕ ਚ ਪੜ੍ਹਦਾ ਬੁਢਲਾਡੇ।
ਲੈ ਵੇ ਰਾਜ, ਕੁੜੀ ਤੇਰੇ ਨਾਲ ਗੱਲ ਕਰੀ ਨੀ, ਤੂੰ ਗਾਹਾਂ ਗਾਹਾਂ ਹੀ ਭੱਜੀ ਜਾਂਦਾ, ਕੋਈ ਤੈਨੂੰ ਮੂੰਹ ਚ ਪਾਉਂਦੀ ਆ ਇਹ? ਤੂੰ ਵਿਚਾਰੇ ਨਾਲ ਖੜ ਕੇ ਗੱਲ ਕਰ ਲਾ।
ਹਾਂ, ਦੱਸੋ ਕੀ ਗੱਲ ਕਰਨੀ?
ਬਸ ਗੱਲ ਕੀ ਕਰਨੀ ਹੈ, ਤੁਸੀਂ ਐਂ ਕਾਹਤੋਂ ਸੰਗੀ ਜਾਂਦੇ ਹੋ? ਮੈਂ ਤਾਂ ਕੁੜੀ ਹੋ ਕੇ ਨਹੀਂ ਸੰਗਦੀ, ਤੁਸੀਂ ਮੁੰਡਾ ਹੋ ਕੇ ਸੰਗੀ ਜਾਂਦੇ ਹੋ।
ਹਾਂਜੀ, ਦੱਸੋ।
ਮੈਂ ਤੁਹਾਨੂੰ ਐਂ ਕਹਿੰਦੀ ਸੀ, ਤੁਹਾਡਾ ਨੰਬਰ ਮਿਲ ਜੂਗਾ ਮੈਨੂੰ?
ਤੁਸੀਂ ਕੀ ਕਰਨਾ ਜੀ?
ਵੈਸੇ ਕਹਿੰਦੀ ਸੀ ਮੈਨੂੰ ਕੋਈ ਕੰਮ ਪੈ ਜਾਂਦਾ ਨਾ ਪਿੰਡ 'ਚ, ਤੇ ਇੱਥੇ ਮੈਂ ਮੇਰੀ ਭੈਣ ਕੋਲੇ ਆਈ ਹੋਈ ਆ, ਤੇ ਨੰਬਰ ਦੇ ਦਿਓ ਤੁਹਾਡਾ।
ਕਦੇ ਫੇਰ ਦੇ ਦੂੰ ਜੀ।
ਬੇ ਰਾਜ ਹੈ ਕਮਲਾ, ਭੱਜ ਹੀ ਗਿਆ ਲੈ ਕੁੜੀ ਨੂੰ ਦੇਖ ਕੇ। ਬਸ ਦੀਪੀ ਕੋਈ ਨਾ, ਫੇਰ ਟੱਕਰ ਜੂਗਾ ਆਪਾਂ ਨੂੰ, ਤੂੰ ਟੈਨਸ਼ਨ ਨਾ ਲੈ। ਇਹ ਕਮਲਾ ਹੀ ਹੈਗਾ ਇਹ। ਲੈ ਵੀ ਕੁੜੀ ਦੇ ਨਾਲ ਗੱਲ ਕਰੀ ਜਾਂਦੇ, ਤੂੰ ਸੰਗਣ ਕਿਉਂ ਭੱਜ ਗਿਆ ਲੈ ਕੁੜੀਆਂ ਵਾਂਗੂ। ਹਾਏ ਸਾਡੀ ਕੁੜੀ ਤਾਂ ਸੰਗੀ ਨਹੀਂ ਹੈਗੀ। ਚੱਲ ਕੋਈ ਨਾ ਦੀਪੀ, ਆ ਜਾਊਗਾ ਫੇਰ ਉਹ, ਤੂੰ ਟੈਨਸ਼ਨ ਨਾ ਲੈ, ਆ ਜਾਊਗਾ ਆਪੀ।
ਸੱਚ ਦੱਸਾਂ, ਮੇਰਾ ਤਾਂ ਹੁਣ ਘਰੇ ਵੜਨ ਨੂੰ ਵੀ ਜੀ ਨਹੀਂ ਕਰਦਾਗਾ। ਹੁਣ ਤਾਂ ਮੇਰੀ ਇੱਕ ਵਾਰੀ ਵੀ ਗੱਲ ਨਹੀਂ ਸੁਣੀਗੀ।
ਚੱਲ ਕੋਈ ਨਾ, ਤੂੰ ਕਿਉਂ ਟੈਨਸ਼ਨ ਲੈਣੀ, ਕੱਲ ਤੈਨੂੰ ਮੈਂ ਫੇਰ ਲੈ ਜਾਊਂਗੀ ਫੇਰ ਮਿਲਾਉਣ।
ਫਿਰ ਅੱਗੇ ਫੇਰ ਲੈ ਜਾਊਂਗੀ, ਸੁਣਦਾ ਤਾਂ ਹੈ ਹੀ ਨਹੀਂਗਾ।
ਸੁਣੂਗਾ, ਤੇਰੇ ਕੋਕੇ ਤਾਂ ਮੈਂ ਪੱਕੇ ਜੜੂੰਗੀ।
ਪੱਕਾ?
ਹਾਂ ਸੁਣ, ਤੂੰ ਨਾਲੇ ਉਹ ਕੀ ਕਾਲੂ ਜਿਹੇ ਦੇ ਮਗਰ ਪਈ ਆ।
ਐ ਨਾ ਕਿ ਤੇਰਾ ਬਾਈ ਆ, ਉਹ ਮੇਰਾ ਦਿਲ ਟੁੱਟਦਾਗਾ।
ਚੱਲ ਤੂੰ
ਸਾਡੇ ਵਾਲੇ ਨੂੰ ਕਹਿ ਦੀ ਚੰਗਾ ਕਿ ਗੰਗਾ ਸੀ ਅਸੀਂ ਮੋਚ ਕਢਾ। ਹੁਣ ਐ ਨਾ ਦੱਸੀ ਵੀ ਉਹ ਚਾਚੇ ਤੋਂ ਕਢਾ ਕੇ ਲਿਆਂਗਾ ਕਿ ਹੀਰੇ ਲਾਲ ਕੋਲ ਹੀ ਗੰਗਾ ਸੀ। ਤੈਨੂੰ ਪਤਾ ਫਿਰ ਬੋਲਦੀ
ਚੰਗਾ ਕਹਿ ਦੂੰਗੀ। ਆਹੋ ਪਤਾ ਨਹੀਂ।
ਉਹ ਆਉਂਦੀਆਂ ਨੇ। ਨਹੀਂ ਹੁਣ ਆਈਆਂ ਤੜਕੇ ਦੀਆਂ।
ਦੇਖ ਲੱਗ ਗਈ ਨਾ ਬੋਲਣ।
ਲੈ ਹੋਰ ਮੋਚ ਨਹੀਂ ਕਢਾ ਕੇ ਲਿਆਈ ਮੈਂ।
ਹੈ ਮੋਚ ਇੰਨਾ ਟਾਈਮ ਕਿਤੇ ਮੋਚ ਦਾ, ਸਵੇਰ ਦੀ ਗਈ, ਨਾ ਰੋਟੀ ਨਾ ਟੁੱਕ।
ਮੈਂ ਤਾਂ ਤੈਨੂੰ ਦੱਸ ਇਹਨੂੰ ਲੈ।
ਆਥਣ ਦੀ ਦਾਲ ਸਬਜ਼ੀ ਵੀ ਮੈਂ ਬਣਾਉਣ ਲੱਗ ਗਈ।
ਉਹ ਇੰਨੀ ਦੂਰ ਤੱਕ ਗਈਆਂ ਸੀ, ਤੁਰ ਕੇ ਤੁਰ ਕੇ ਗਈਆਂ, ਤੁਰ ਕੇ ਆਈਆਂ, ਥੱਕ ਗਈਆਂ।
ਤਾਂ ਜੁੱਤੀ ਲਾ ਲੈ ਤਾਂ ਬਹਿ ਜਾ। ਚਾਰ ਪੰਜ ਗੱਲਾਂ ਮਾਰਦਾ ਇਹ ਤਾਂ ਤੈਨੂੰ ਪਤਾ ਹੀ ਆ ਫੜ ਕੇ ਇੱਧਰ।
ਹੋਰ ਤੈਨੂੰ ਪਤਾ ਇੰਨੀ ਦੂਰ ਤਾਂ ਤੁਰ ਕੇ ਗੰਗਾ, ਆਟੋ ਵਾਸਤੇ ਪੈਸੇ ਨਹੀਂ ਸੀ ਹੈਗੇ। ਗਾਹੋਂ ਹੀਰਾ ਲਾਲ ਵੀ ਨੀ, ਕਹਿੰਦਾ ਪੈਸੇ ਲਊਂਗਾ ਹਨਾ।
ਹੀਰਾ ਲਾਲ ਕਿਤੇ ਗਿਆ ਹੋਇਆ ਸੀਗਾ, ਕਹਿੰਦਾ ਭਾਈ ਬਹਿ ਜਾਓ।
ਨਹੀਂ, ਉਹ ਕਹਿੰਦਾ ਸੀਗਾ, ਕਹਿੰਦਾ ਵੀ ਕਹਿੰਦਾ ਪੈਸੇ ਦੇ ਦਿਓ। ਫਿਰ ਅਸੀਂ ਇਹਨੇ ਮਿੰਨਤ ਬੜੀ ਜੀ ਕੀਤੀ ਹੈ, ਕਹਿੰਦੀ ਵੀ ਬਾਈ ਬਣ ਕੇ, ਕਹਿੰਦੀ ਪੈਸੇ ਤਾਂ ਹੈ ਨਹੀਂ।
ਫਿਰ ਤੂੰ ਪਹਿਲਾਂ ਦੱਸ ਦਿੰਦੀ ਭੈਣੇ ਪੈਸੇ ਦੇ ਦੇ, ਮੈਂ ਪੈਸੇ ਦੇ ਦਿੰਦੀ।
ਹੋਰ ਉਹਦਾ ਮੈਂ ਚੈੱਕ ਨਾ ਕਰਿਆ ਗਿਣ ਕੇ ਦਿੰਦੀ।
ਹਾਂ, ਇਹਨੇ ਤਾਂ ਇੱਕ ਗੱਲ ਨਹੀਂ ਆਉਣ।
ਲੈ ਪੈਸੇ ਤਾਂ ਅਗਲਾ ਲਊਗਾ ਹੀ ਜੇ ਕੰਮ ਕਰੂਗਾ।
ਫਿਰ ਮੈਂ ਤੈਨੂੰ ਕਹਿਤਾ ਸੀ, ਮੈਂ ਕਿਹਾ ਮੈਂ ਕੰਨਿਆ ਕੁੜੀ ਆ, ਮਤਲਬ ਮੇਰੇ ਤੋਂ ਕਾਹਦੇ ਪੈਸੇ ਲਏਗਾ? ਤੇ ਇਹ ਤਾਂ ਇਹ ਵਾਲੀ ਸਿਆਣੀ ਹੈਗੀ, ਇਹਨੂੰ ਦੇਖ ਕੇ ਜੇ ਕਹਿੰਦਾ ਚੱਲ ਫਿਰ ਮੈਂ ਨਹੀਂ।
ਮੈਂ ਤਾਂ ਫਿਰ ਚਾਚੇ ਨੂੰ।
ਮੇਰੀ ਗੱਲ ਸੁਣੋ, ਫਿਰ ਇਹਨੇ ਕਹਿਤਾ, ਕਹਿੰਦੀ ਕੋਈ ਗੱਲ ਨਹੀਂ, ਮੇਰੀ ਮਾਂ ਦਾ ਦਿਓਰ ਬਣ ਜਾ।
ਆ ਚਾਚਾ ਕਿਵੇਂ?
ਇਹਨੇ ਉਹਨੂੰ ਚਾਚਾ ਕਹਿਤਾ, ਉਹ ਖੁਸ਼ ਹੋ ਗਿਆ, ਕਹਿੰਦਾ ਚੱਲ ਕੋਈ ਗੱਲ ਨਹੀਂ ਭਤੀਜ ਗਏ, ਪੈਰ ਠੀਕ ਕਰ ਦਿੰਨਾ ਗਾ।
ਹਾਂ, ਹੋਰ ਮੈਂ ਤਾਂ ਉਹਨੂੰ ਐ ਕਹਿਤਾ, ਫਿਰ ਕਹਿੰਦਾ ਚੱਲ ਚੰਗਾ, ਮੈਂ ਤੁਹਾਡੇ ਤੋਂ ਪੈਸੇ ਨਹੀਂ ਲੈਂਦਾ। ਮੈਂ ਕਿਹਾ ਤੂੰ ਐਂ ਕਰ ਕੁੜੀ ਦਾ ਪੈਰ ਲੋਟ ਚੈੱਕ, ਪੈਸੇ ਪੂਸੇ ਨਹੀਂ ਹੈਗੇ ਨਾ, ਮੈਂ ਕਿਹਾ ਤੈਨੂੰ ਮੈਂ ਦੇਵਾਂ।
ਹਾਂ,
ਹੁਣ ਸੈੱਟ ਹੋ ਗਿਆ ਤੇਰਾ ਪੈਰਾ?
ਨਹੀਂ ਸੈੱਟ ਤਾਂ ਕਿੱਥੇ,
ਮੈਂ ਕੱਲ ਫੇਰ ਜਾਣਾਗਾ।
ਪੈਰ ਤਾਂ ਟੁੱਟੇ ਟੁੱਟੇ ਸੀ, ਨਾਲ ਦਿਲ ਵੀ ਟੁੱਟ ਗਿਆ।
ਚੱਲ ਨੀ ਬਸ ਕੋਈ ਨਾ, ਕੱਲ ਫੇਰ ਜਾਣਾ।
ਆ ਦਿਲ ਕਿਵੇਂ?
ਮਤਲਬ ਜਦੋਂ ਉਹਨੇ ਪੈਰ ਜੀ ਐ ਕਰਕੇ ਐ ਐ ਮੋਸੀ ਨਾ, ਤੇ ਉਹ ਚੀਜ਼ ਦਿਲ 'ਚ ਪੈਂਦੀ ਹੁੰਦੀ ਆ। ਹੁਣ ਤੇਰੇ ਤੇਰੇ ਜਦੋਂ ਜੀਜਾ ਲਾਉਂਦਾ ਤੇਰਾ ਦਿਲ ਟੁੱਟਦਾ ਨਹੀਂਗਾ?
ਅੱਛਾ,
ਪਰ ਟੁੱਟਦਾ ਨਾ ਜੇ ਤੇਰੇ ਪੈਂਦੀਆਂ ਨੇ, ਫਿਰ ਤੈਨੂੰ ਪਤਾ ਹੀ ਹੈਗਾ ਮੇਰਾ ਵੀ ਆਹੀ ਹਾਲ ਜਾ ਹੋ ਗਿਆ ਸੀਗਾ ਜਦੋਂ ਉਹਨੇ ਪੈਰ ਜਾ ਮੋਸਿਆ।
ਤੂੰ ਮੈਨੂੰ ਦੇਖਿਆ ਨਾ ਕੁੱਟਦੀ।
ਪਰ ਕੋਈ ਗੱਲ ਨੀ, ਪੈਂਦੀਆਂ ਹੁੰਦੀਆਂ ਨੇ, ਨੀ ਤੂੰ ਤਾਂ ਸੁਣਦੀ ਹੋਏਗੀ ਫਿਰ।
ਹੋਰ ਬਥੇਰੀਆਂ ਪੈਂਦੀਆਂ ਭੈਣੇ।
ਚੱਲ ਕੋਈ ਨੀ। ਤੇ ਮੈਂ ਤੈਨੂੰ ਕਹਿੰਦੀ ਕੀ ਬਣਾਏਂਗੀ
ਖਾਏਂਗੀ ਗਾਜਰਾਂ ਮਟਰ?
ਤੇ ਖਾਓਗੇ? ਖਾ
ਸਵੇਰ ਵਾਲੀ ਰੋਟੀ ਤਾਂ ਤੈਨੇ ਖਾਧੀ ਨੀ ਹੈਗੀ।
ਕੋਈ ਨੀ, ਉਹ ਮੈਂ ਖਾ ਲੂੰਗੀ, ਕੋਈ ਨੀ। ਮੇਰਾ ਤਾਂ ਉਹੀ ਗੱਲ, ਪਾਣੀ ਦੀ ਘੁੱਟਣੀ ਲੰਘਦੀ।
ਚੱਲ ਕੋਈ ਨਾ, ਕੱਲ ਨੂੰ ਫੇਰ ਦਿਖਾ ਆਵਾਂਗੇ, ਹੋ ਜਾਊਗਾ ਸਹੀ ਸਾਰਾ ਕੁਝ, ਤੂੰ ਟੈਨਸ਼ਨ ਨਾ ਲੈ।
ਤੇਰੇ ਬਾਈ ਮੰਨ ਜਾ।
ਚੱਲ ਮੈਨੂੰ ਮੇਰੀ ਗੱਲ ਸੁਣ,
ਚੱਲ ਵੀਰੇ ਤੇਰੇ
ਹਾਂ।
ਹੁਣ ਤੂੰ ਆਰਾਮ ਕਰ ਲੈ, ਤੇਰਾ ਪੈਰ ਜ਼ਿਆਦਾ ਦੁਖ ਗਿਆ ਹੋਊਗਾ, ਬਾਹਲੀ ਦੂਰੋਂ ਆ ਗਈ ਨਾ ਚੱਲ ਕੇ।
ਹਾਂ, ਤੇ ਉਹ ਤਾਂ ਤੈਨੂੰ ਪਤਾ ਮੇਰੇ ਪਾਣੀ ਦੀ ਘੁੱਟ ਲੰਘਦੀ ਨੀ। ਮੈਂ ਕਿਹਾ ਚੱਲ
ਨੀ ਢਿੱਡ ਦੁਖਣ ਲੱਗ ਜੂ, ਲੱਗ ਗਈ ਖਾਣ ਇੰਨੇ ਲੈ ਕੇ ਬਹਿ ਗਈ।
ਨਹੀਂ ਡੁੱਬਦਾ,
ਕੰਜਰੀਏ, ਸਬਜ਼ੀ ਬਣਾਉਣੀ ਹੈ, ਸਾਰੇ ਲੈ ਕੇ ਬਹਿ ਗਈ ਤੂੰ ਤਾਂ।
ਕੋਈ ਗੱਲ ਨੀ। ਮੇਰੀ ਗੱਲ ਸੁਣ, ਚੰਗਾ ਹੁਣ ਕਰ ਲੈ ਕੰਮ।
ਚੱਲ ਮੇਰੀ ਗੱਲ ਸੁਣ, ਮੈਂ ਲਿਆਉਣੀ ਤੈਨੂੰ ਪਾਣੀ ਲਿਆਉਣੀ ਆ, ਜੇ ਪੀਏਂਗੀ ਤਾਂ ਦੱਸ ਦੇ,
ਕਿੱਡੀ ਸਿਆਣੀ ਆਣੀ ਆ ਹੁੰਦਾ, ਦੇਖਿਆ ਭੈਣਾਂ ਦਾ ਪਿਆਰ। ਜਾ ਨਾਲੇ ਚਾਹ ਬਣਾ ਲੈ ਦੋ ਕੱਪ ਕਰੜੇ।
ਮੈਂ ਲਿਆਉਣੀ ਆ, ਬੈਠੀ ਰਹਿ ਤੂੰ।
ਹੈ ਤਾਂ ਬਾਹਲਾ ਘੈਂਟ ਆ ਤੰਦੂਰ ਜਿਹਾ ਇਹ ਸਾਡਾ, ਪੂਰੀ ਗੱਲ ਮੰਨਦਾ ਮੇਰੀ। ਗੱਲ ਸੁਣਾ, ਉਹ ਤਾਂ ਭਾਗੀ, ਹੁਣ ਤੂੰ ਮੇਰੀ ਉਹਦੇ ਨਾਲ ਗੱਲ ਕਰਾ ਦੇਂਗੀ?
ਨਹੀਂ ਆਹੋ, ਕੱਲ ਨੂੰ ਲੈ ਕੇ ਜਾਊਂ, ਆਦੀ ਮਾਂ ਮੂਹਰੇ ਬੋਲੀ ਜਾਂਦੀ ਹੈਗੀ।
ਉਹ ਕੋਈ ਗੱਲ ਨੀ, ਮੈਂ ਡਰਦੀ ਅੜਿਆ ਕਿਸੇ ਕੰਜਰ ਤੋਂ, ਮੈਂ ਤਾਂ ਵਿਆਹ ਕਰਾਉਂਗੀ ਉਹਦੇ ਨਾਲ।
ਫਿਰ ਤੂੰ ਚੋਰੀਆਂ ਕਦੋਂ ਗਈ ਸੀ? ਡਰਦੀ ਨਹੀਂ ਹੈਗੀ।
ਆਹ ਤਾਂ ਸੱਤਰਾਂ ਤੋਂ ਵੀ ਡਰ ਲੱਗਦਾ, ਪਾਪੇ ਨੂੰ ਦੱਸ ਦਿੰਦੀ ਹੁੰਦੀ। ਮੇਰੀ ਗੱਲ ਸੁਣ, ਮੈਂ ਤੈਨੂੰ ਇਹ ਕਹਿੰਦੀ ਸੀਗੀ, ਉਹਦਾ ਨੰਬਰ ਲਿਆ ਦੀ।
ਆਹੋ, ਕੱਲ ਨੂੰ ਚੱਲਾਂਗੇ ਆਪਾਂ, ਕੱਲ ਨੰਬਰ ਲੈ ਕੇ ਆਵਾਂਗੇ ਉਹਦਾ।
ਨਾਲ ਤੂੰ ਨਾ ਉਹ ਤੇ ਅੱਖ ਉੱਖ ਰੱਖ ਲਈ, ਬਾਈ ਲੱਗਦਾ ਤੈਨੂੰ।
ਹੋਰ ਮੈਂ ਉਹਦਾ ਕਾਲੂ ਜਿਹੇ ਤੇ ਅੱਖ ਰੱਖੂੰਗੀ।
ਮੈਂ ਧੌਣ ਚ ਮਾਰੂ ਤੰਨਾ, ਉਹੀ ਗੱਲਾਂ ਕਰਦੀ ਨੇ। ਮੈਂ ਕਹਿੰਦਾ ਤੇਰਾ ਬਾਈ ਆ।
ਆਹੋ ਬਾਈ ਆ।
ਕੀ ਆ ਤੇਰਾ ਬਾਈ?
ਬਾਈ। ਵੀਰਾ।
ਜੀਜਾ ਕਹਿ, ਕਹਿ ਜੀਜਾ।
ਨਾ ਮੈਂ ਤਾਂ ਵੀਰਾ ਹੀ ਕਹੂੰਗੀ। ਜੀਜਾ।
ਬਸ ਐਂ ਕਹਿੰਦੀ ਰਹੀ ਤੇ ਨੰਬਰ ਲਿਆ ਦੀ ਮੇਰਾ। Welcome ਉਹ ਉਹਦਾ ਮੇਰੇ ਵਿਆਹ 'ਚ ਜਿਹੜਾ welcome ਕਰਦੇ ਹੁੰਦੇ ਆ, ਉਹ ਤੂੰ ਕਰੀ।
ਹੂੰ। ਚੰਗਾ, ਕਰ ਦੂੰਗੀ ਮੈਂ।
ਹੁਣ ਆਪਾਂ ਫਰੈਂਡਾਂ ਬਣ ਗਈਆਂ।
ਹਾਂ।
ਪੱਕਾ?
ਹਾਂ, ਤੇਰਾ ਕੋਕੇ ਤਾਂ ਮੈਂ ਜੜੂੰਗੀ।
ਜੜਦੀ ਨਹੀਂ, ਸੌਂ ਲੱਗਦੀ। ਕਾਲਾ ਜਿਹਾ ਮੇਰੇ ਕਰਮਾਂ 'ਚ ਪਏ ਨਾ, ਨਜ਼ਰ ਵੱਟੂ ਦੀ ਲੋੜ ਹੀ ਨਹੀਂ ਹੈਗੀ ਮੈਨੂੰ ਤਾਂ। ਬੜਾ ਪਿਆਰਾ ਗਾ।